ਅੱਛਾ,
ਨੋਰਮਲ ਨਾਲੋਂ ਰੇਟ ਅੱਧ ਤੋਂ ਵੀ ਘੱਟ ਰਹਿ ਜਾਂਦਾ ਜੀ, ਘੱਟ ਪੀਸ ਲੱਗ ਜਾਂਦਾ। ਇਹ ਵੀ ਕੁਆਲਿਟੀ ਇੱਕ ਨੰਬਰ ਹੈ, ਪੱਥਰ ਇੱਕ ਪੱਥਰ ਹੀ ਹੈ, ਪੱਥਰ ਦਾ ਸਾਰੀ ਉਮਰ ਦਾ ਗਹਿਣਾ ਤੁਸੀਂ ਐ ਮੰਨ ਲਓ।
ਮਤਲਬ ਜੇ ਤੁਸੀਂ ਬਜਟ ਦੇ ਵਿੱਚ ਘਟਾਉਣਾ ਤੇ ਮਾਲ ਸੇਮ ਲਾਉਣਾ ਤਾਂ ਤੁਸੀਂ ਇੱਧਰਲੇ ਪਾਸੇ,
ਬਜਟ ਬਜਟ ਐ ਲਾ ਲਓ ਵੀ ਚੌਥਾ ਹਿੱਸਾ ਹੀ ਰਹਿ ਜੂਗਾ ਇਹਦਾ।
ਮਤਲਬ ਜਾਂ ਫਿਰ ਜਾਇਓ ਸਾਰੇ ਬਾਜ਼ਾਰ 'ਚ ਤੇ ਜਾਂ ਫਿਰ ਸਾਰੇ ਬਾਜ਼ਾਰ ਜਿੱਡੀ ਦੁਕਾਨ ਇੱਕ ਹੀ ਤੁਹਾਡੇ ਸਾਹਮਣੇ ਸੱਜਣੋਂ ਹਾਜ਼ਰ ਹੈ ਮਾਰਬਲ ਦਾ ਸਮਰਾਟ ਪ੍ਰਦੀਪ ਮਾਰਬਲ ਵਾਲਾ। ਸੱਜਣੋ, ਜੇ ਤੁਸੀਂ ਇਹ ਬੰਦੇ ਦੀ ਸ਼ਾਪ ਤੇ ਆ ਗਏ, ਤੁਹਾਨੂੰ ਦੋ ਤਿੰਨ ਗੇਟਾਂ ਤੋਂ ਇਹ ਭੁਲੇਖਾ ਪਊ ਵੀ ਆਹ ਗੇਟ ਕਿਸੇ ਹੋਰ ਦੁਕਾਨ ਦਾ, ਆਹ ਗੇਟ ਕਿਸੇ ਹੋਰ ਦਾ, ਆਹ ਗੇਟ ਹੋਰ ਦਾ। ਅਸਲ ਦੇ ਵਿੱਚ ਚਾਰ ਗੇਟ, ਚਾਰ ਥਾਵਾਂ ਦੀ ਗੱਡੀ ਇੱਥੇ ਹੀ ਵੜਦੀ ਆ ਸੱਜਣੋ, ਇੱਕੋ ਥਾਂ ਤੇ ਹੀ। ਬਹੁਤ ਪੁਰਾਣੇ ਬੰਦੇ ਆ। ਪ੍ਰਦੀਪ, ਕਦੋਂ ਸ਼ੁਰੂ ਹੁੰਦਾ ਸਫ਼ਰ, ਕਦੋਂ ਸ਼ੁਰੂ ਹੁੰਦਾ, ਕਦੋਂ ਲੱਗਦਾ ਵੀ ਪ੍ਰਦੀਪ ਮਾਰਬਲ ਵਾਲਿਆਂ ਨੂੰ ਵੇਚਣਾ ਚਾਹੀਦਾ ਪੱਥਰ, ਸਾਡੀ ਕਿਸਮਤ ਪੱਥਰ ਚਮਕਾ ਸਕਦਾ?
ਸਫ਼ਰ ਤਾਂ ਬਹੁਤ ਪੁਰਾਣਾ ਜੀ ਆਪਣਾ। ਸਾਰੇ ਸਾਰੇ ਭਰਾਵਾਂ ਨੂੰ ਪਹਿਲਾਂ ਤਾਂ ਰਾਮ ਰਾਮ, ਸਭ ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ।
ਜੀ ਜੀ, ਸਤਿ ਸ੍ਰੀ ਅਕਾਲ ਜੀ।
ਸਫ਼ਰ ਆਪਣਾ ਮਾਰਬਲ ਦੇ ਵਿੱਚ ਬਹੁਤ ਪੁਰਾਣਾ ਆਪਣਾ, ਜਿੰਨਾ ਕਹਿ ਦੋ ਐਕਸਪੀਰੀਅੰਸ ਵੀ ਬਹੁਤ ਜ਼ਿਆਦਾ ਆਪਣਾ ਮਾਰਬਲ ਦੇ ਵਿੱਚ
ਤੇਰੇ ਉਮਰ ਜਿੰਨਾ ਹੀ ਐਕਸਪੀਰੀਅੰਸ ਤੇ ਸਫ਼ਰ ਹੋ ਗਿਆ।
ਜਮਾ ਹੋ ਗਿਆ ਜੀ ਬਹੁਤ ਜ਼ਿਆਦਾ।
ਪੁੱਛੋ ਪੁੱਛੋ ਜੇ ਐਸ ਟਿਕਾਣੇ ਤੇ ਕਦੋਂ ਬਹਿ ਗਿਆ ਕਿ
ਐਸ ਟਿਕਾਣੇ ਤੇ ਆਪਾਂ ਨੂੰ ਹੋ ਗਏ ਜੀ ਬਾਰਾਂ ਸਾਲ ਹੋ ਗਏ,
ਕੋਈ ਅੰਦਾਜ਼ਾ ਨਹੀਂ ਕਿੰਨੇ ਗੁਰਦੁਆਰੇ, ਕਿੰਨੇ ਮੰਦਰ, ਕਿੰਨੇ ਹਸਪੀਟਲ, ਕਿੰਨੇ ਕਾਲਜ, ਕਿੰਨੇ ਸਕੂਲ ਪੱਥਰ ਲਾਤੇ।
ਕੋਈ ਹਿਸਾਬ ਨਹੀਂ ਹੋਣਾ ਜੀ। ਇੰਨੇ ਕੁ ਐਡਰੈਸ ਵੀ ਹੋਣਗੇ ਤਕਰੀਬਨ ਤਕਰੀਬਨ ਜਿੱਥੋਂ ਦਾ ਕਸਟਮਰ ਹੁੰਦਾ ਉਹਨੂੰ ਉੱਥੋਂ ਦਾ ਰੈਫਰੈਂਸ ਵੀ ਦੇ ਦਿੰਦੇ ਆਪਾਂ ਵੀ ਇੱਥੇ ਆਪਣਾ ਗੁਰਦੁਆਰੇ 'ਚ ਗਿਆ, ਐਸ ਘਰ ਦੇ ਗਿਆ ਜਾਂ ਐਸ ਕਾਲਜ 'ਚ ਗਿਆ।
ਹੂੰ ਜੀ ਜੀ ਜੀ
ਰੈਫਰੈਂਸ ਦੇਣ ਦਾ ਕਾਰਨ ਕੀ ਹੁੰਦਾ ਵੀ ਤੁਸੀਂ ਉਹਨਾਂ ਨੂੰ ਫੋਨ ਕਰ ਸਕਦੇ ਹੋ ਵੀ ਜੈਨੂਨ ਕੁਆਲਿਟੀ ਦਿੱਤੀ ਹੈ, ਰੈਫਰੈਂਸ ਉਹੀ ਦਊਗਾ ਜਿਹਦਾ ਕੁਆਲਿਟੀ ਤੇ ਕੰਮ ਇੱਕ ਨੰਬਰ ਹੋਊਗਾ ਤੇ ਰੇਟ ਜੈਨੂਨ ਹੋਊਗਾ।
ਹੂੰ ਜੀ। ਸੱਜਣੋ, ਇਹ ਉਹ ਬੰਦਾ ਜਿਹੜੇ ਕੋਲੋਂ ਤੁਹਾਡੇ ਨੇੜੇ ਤੇੜੇ ਦੀਆਂ ਦੁਕਾਨਾਂ ਵਾਲੇ ਲਿਜਾ ਕੇ ਪੱਥਰ ਤੁਹਾਨੂੰ ਵੇਚਦੇ ਆ। ਆਪਾਂ ਤੁਹਾਨੂੰ ਸਿੱਧਾ ਸੰਪਰਕ ਦੇਣ ਲੱਗਿਆ। ਆਪਣੇ ਕੋਲੇ ਪੱਥਰ ਦੇ ਵਿੱਚ ਕਿੰਨੀਆਂ ਵੈਰਾਈਟੀਆਂ ਹੁੰਦੀਆਂ ਪ੍ਰਦੀਪ, ਮੈਨੂੰ ਪੱਥਰ ਬਾਰੇ ਜਾਣਕਾਰੀ ਜ਼ਰੂਰ
ਪੱਥਰ ਦੇ ਵਿੱਚ ਤਾਂ ਵੈਰਾਈਟੀਆਂ ਬਹੁਤ ਜ਼ਿਆਦਾ ਜੀ ਆਪਣੇ ਕੋਲੇ, ਆਲ ਕੁਆਲਿਟੀ ਪਈ ਆ ਪੱਥਰ ਦੇ ਵਿੱਚ ਤੇ ਗ੍ਰੇਨਾਈਟ ਦੇ ਵਿੱਚ।
ਜੀ। ਹਾਂਜੀ,
ਗ੍ਰੇਨਾਈਟ ਦੇ ਵਿੱਚ ਵੀ ਬਹੁਤ ਕੁਆਲਿਟੀ ਹੈ, ਇੱਕੋ ਹੀ ਕੁਆਲਿਟੀ ਦੇ ਵਿੱਚ ਕੁਆਂਟੀਟੀ ਜਿੰਨੀ ਕਹੋਗੇ ਤੁਹਾਨੂੰ ਓਨੀ ਮਿਲ ਜੂਗੀ। ਮੇਨ ਕੰਮ ਆਪਣਾ ਸਾਰਿਆਂ ਨਾਲੋਂ ਜਿਹੜਾ ਮੇਨ ਆ ਪੱਥਰ ਦੇ ਵਿੱਚ ਡੂੰਗਰੀ ਦਾ ਕੰਮ ਹੈ, ਇਹ ਡੂੰਗਰੀ ਹੈ।
ਆ ਆ ਅੱਛਾ, ਆ ਆ ਡੂੰਗਰੀ ਆ, ਇਹ ਡੂੰਗਰੀ ਆ। ਯਾਰ ਮੈਨੂੰ ਇਹਦਾ ਨਹੀਂ ਹਿਸਾਬ ਆਉਂਦਾ ਵੀ ਜਿਹੜਾ ਹੁਣ ਇਹਨੂੰ ਆ ਜਾ ਵੜਿਆ ਕਿਸੇ ਨੂੰ ਤੇ ਇਹ ਚ ਤਾਂ ਇਹਦਾ ਟੁੱਟੇ ਦਾ ਨੁਕਸਾਨ ਹੀ ਮਾਲਕ ਨੂੰ ਬਹੁਤ ਹੋ ਜਾਣਾ।
ਟੁੱਟੇ ਦਾ ਇਹਦਾ ਨੁਕਸਾਨ ਕੋਈ ਨਹੀਂ ਜੀ, ਇਹ ਆਪਾਂ ਉੱਥੋਂ ਉੱਥੋਂ ਹੀ ਮਿਲਣਾ ਜਿੰਨਾ ਜਿੰਨਾ ਮਾਲ ਸਹੀ ਹੈ। ਇਹ ਇਹ ਨੈਚੁਰਲ ਚੀਜ਼ ਹੈ, ਧਰਤੀ ਦੇ ਵਿੱਚੋਂ ਨਿਕਲਣਾ, ਜਿੰਨਾ ਚੋਰਸ ਹੋਊਗਾ ਤੇ ਸਾਫ਼ ਮਾਲ ਹੋਊਗਾ ਓਨਾ ਹੀ ਮਿਹਨਤੀ ਹੋਊਗੀ ਇਹਦੀ।
ਚੌਰਸਾ। ਹੂੰ ਮਾਰਬਲ ਦਾ ਰੇਟ ਜੇ ਮੰਨ ਲਓ ਵੀ ਇੱਕ ਬੰਦਾ ਲੈਣ ਆਉਂਦਾ, ਕਿੱਥੋਂ ਸਟਾਰਟ ਹੋ ਜਾਂਦਾ ਹੋਊਗਾ, ਕਿੱਥੋਂ ਸਟਾਰਟ ਹੋ ਜਾਂਦਾ ਜੀ?
ਮਾਰਬਲ ਦੀ ਜਿਹੜੀ ਥੱਪੀ ਹੈ ਜੀ, ਸਟਾਰਟਿੰਗ ਦਾ ਤੁਸੀਂ ਐ ਮੰਨ ਕੇ ਚੱਲੋ ਜੀ ਚਾਲੀ ਬਿਆਲੀ ਰੁਪਈਆਂ ਤੋਂ ਹੋ ਜਾਂਦੀ ਹੈ। ਹੋ ਸਕਦਾ ਤੁਹਾਨੂੰ ਇਦੋਂ ਵੀ ਘੱਟ ਮਿਲ ਜੇ, ਪਰ ਕਰੈਕ ਮਾਲ, ਫੀਲਿੰਗ ਵਾਲਾ ਮਾਲ ਕੂੜਾ ਲੈਣ ਦਾ ਕੋਈ ਫਾਇਦਾ ਨਹੀਂ।
ਅੱਛਾ ਜੀ, ਅੱਛਾ, ਹੂੰ ਹੂੰ ਹੂੰ
ਮਾਲ ਜੇ ਲਾਉਣਾ ਮਾਰਬਲ, ਚੰਗਾ ਮਾਲ ਲਾਓ, ਰੇਂਜ ਠੀਕ ਹੈ ਵੀ ਜ਼ਰੂਰ ਪਲੱਸ ਹੋਊਗੀ, ਚਾਰ ਬੰਦੇ ਦੇਖ ਕੇ ਹੋਰ ਵੀ ਕਹਿਣਗੇ ਵੀ ਆਪਾਂ ਮਾਰਬਲ ਲਾਉਣਾ।
ਹਾਂ,
ਜੇ ਥੋੜ੍ਹੀ ਤੁਹਾਡੀ ਚੰਗੀ ਰੇਂਜ ਹੈ ਤਾਂ ਤੁਸੀਂ ਡੂੰਗਰੀ ਦੇ ਵਿੱਚ ਹੀ ਜਾਓ।
ਠੀਕ
ਡੂੰਗਰੀ ਲਾਉਣ ਦਾ ਹੀ ਫਾਇਦਾ ਹੈ। ਡੂੰਗਰੀ ਚੱਕ ਡੂੰਗਰੀ ਮਕਰਾਣੇ ਦਾ ਪ੍ਰੋਪਰ ਮਾਲ ਹੈ। ਇੱਕੋ ਹੀ ਲਾਟ ਤੁਹਾਨੂੰ ਸਿੰਗਲ ਸਿੰਗਲ ਲਾਟ ਦੋ ਦੋ ਹਜ਼ਾਰ ਪੱਚੀ ਪੱਚੀ ਸੌ ਫੁੱਟ ਦੇ ਮਿਲਣਗੇ। ਪੇਟੀ ਪੈਕ ਮਾਲ ਹੋਊਗਾ, ਚੀਜ਼ ਦਾ ਤੁਹਾਨੂੰ ਪਤਾ ਲੱਗੂ ਵੀ ਵਾਕਈ ਚੀਜ਼ ਲੈ ਰਹੇ ਹਾਂ ਆਪਾਂ।
ਹੂੰ ਇੱਕ ਇੱਕ ਲਾਟ ਇੱਕ ਹੋਣ ਦਾ ਕੀ ਫਾਇਦਾ ਹੁੰਦਾ? ਇਹ ਚ ਕਿਹੜਾ ਕੋਈ ਡਿਜ਼ਾਈਨ ਹੁੰਦਾ?
ਇੱਕ ਲਾਟ ਹੋਣ ਦਾ ਫਾਇਦਾ ਕੀ ਹੁੰਦਾ ਜੀ, ਡਿਜ਼ਾਈਨ ਹੁੰਦਾ ਹੈ।
ਕਿਹਦੇ ਵੀ ਡਿਜ਼ਾਈਨ ਹੁੰਦਾ?
ਆ ਜਿਵੇਂ ਲਾਈਨਿੰਗ ਹੈ ਆਪਣੇ ਘਰੇ ਦੋ, ਕੁਦਰਤੀ ਹੈ ਇਹ, ਧਰਤੀ ਦੇ ਵਿੱਚੋਂ ਨਿਕਲਣਾ, ਕੁਦਰਤੀ ਨਿਕਲਣਾ।
ਹਾਂ, ਕੁਦਰਤੀ ਡਿਜ਼ਾਈਨ ਹੈ। ਹਾਂ
ਬਾਕੀ ਕੀ ਹੈ ਜੀ, ਆਪਾਂ ਉੱਥੇ ਬਲੋਕ ਖਰੀਦਦੇ ਆ, ਆਪਾਂ ਕੱਟਿਆ ਕਟਾਇਆ ਮਾਲ ਨਹੀਂ ਲਿਆਉਂਦੇ।
ਹੂੰ ਹਾਂ
ਆਪਾਂ ਉੱਥੋਂ ਬਲੋਕ ਖਰੀਦ ਕੇ ਬਲੋਕ ਆਪਾਂ ਆਪ ਚਰਾਉਣੇ ਆ, ਚਰਾ ਕੇ ਫੇਰ ਮਾਲ ਲਿਆਉਣੇ ਆ ਆਪਾਂ।
ਹਾਂ
ਤੁਹਾਨੂੰ ਆਪਾਂ ਸਾਰਾ ਕੁਝ ਵੀਡੀਓ ਦੇ ਵਿੱਚ ਬਲੋਕ ਵੀ ਦਿਖਾਵਾਂਗੇ ਆਪਾਂ।
ਪ੍ਰੀਤ, ਫਰਕ ਪਤਾ ਕੀ ਪੈਂਦਾ ਜੇ ਜਦੋਂ ਆਪਾਂ ਇੱਕ ਥੱਪੀ ਖਰੀਦਦੇ ਆ, ਮੰਨ ਲਓ ਇੱਕ ਲੋਟ ਖਰੀਦਦੇ ਆ, ਤਾਂ ਉਹ ਇੱਕ ਲੋਟ ਦੇ ਵਿੱਚ ਸੇਮ ਡਿਜ਼ਾਈਨ ਹੁੰਦਾ,
ਸੇਮ ਡਿਜ਼ਾਈਨ ਹੋਊਗਾ ਸਾਰਾ ਸ਼ੁਰੂ ਤੋਂ ਲੈ ਕੇ ਐਂਡ ਤੱਕ, ਉਹਦੇ ਵਿੱਚ ਕੋਈ ਫਰਕ ਨਹੀਂ ਹੋਊਗਾ,
ਤਾਂ ਉਹ ਡਿਜ਼ਾਈਨ ਉਹ ਉਹ ਐਂਡਲੈਸ ਪੱਥਰ ਬਣ ਜਾਊਗਾ ਉਵੇਂ
ਐਂਡਲੈਸ ਬਣ ਜੂਗਾ, ਨੈਚੁਰਲ ਚੀਜ਼ ਹੋਊਗੀ, ਸਾਰੀ ਉਮਰ ਦਾ ਗਹਿਣਾ ਇਹ।
ਲੱਗਿਆ ਹੋਇਆ। ਹਾਂ ਹਾਂ
ਫੇਰ ਜੇ ਤੁਹਾਨੂੰ ਕਹਿਤਾ ਆਪਾਂ ਡੂੰਗਰੀ ਹੈ ਤਾਂ ਉਹ ਡੂੰਗਰੀ ਹੀ ਹੋਊਗੀ।
ਹੂੰ
ਇਹ ਵੀਡੀਓ ਦੇ ਵਿੱਚ ਆਪਾਂ ਹਿੱਕ ਠੋਕ ਕੇ ਕਹਿੰਦੇ ਆ ਗੱਲ, ਗਰੰਟੀ ਹੋਊਗੀ ਉਸ ਗੱਲ ਦੀ।
ਆ ਜਾਓ ਮਾੜਾ ਜਿਹਾ ਅੱਗੇ ਵੀ ਦਿਖਾਓ ਅੱਗੇ ਵੀ ਉਹ। ਤੇ ਪ੍ਰਦੀਪ, ਜਿਵੇਂ ਉਹ ਤੇਰੇ ਕੋਲ ਤਾਂ ਇੱਥੇ ਟਰਾਲੀਆਂ ਟਰੂਲੀਆਂ ਕਈ ਲੱਦੀ ਜਾਂਦੇ, ਮਤਲਬ ਪਹੁੰਚ ਹੋ ਜਾਂਦੀ ਆ ਵੀ ਮਤਲਬ?
ਪਹੁੰਚ ਹੋ ਜਾਂਦੀ ਹੈ ਜੀ, ਕੋਈ ਪੰਜਾਬ ਜਾਣਾ, ਹਰਿਆਣਾ ਜਾਣਾ, ਕੋਈ ਜੰਮੂ ਜਾਣਾ, ਕਸ਼ਮੀਰ ਜਾਣਾ, ਤੁਸੀਂ ਕਿਤੇ ਵੀ ਜਾਣਾ, ਜਿੱਥੇ ਤੁਸੀਂ ਕਹੋਗੇ ਮਾਲ ਉੱਥੇ ਭੇਜਾਂਗੇ, ਕੋਈ ਦਿੱਕਤ ਨਹੀਂ ਕਿਸੇ ਗੱਲ ਦੀ।
ਹਾਂ ਹਾਂ ਅੱਛਾ, ਪਹੁੰਚ ਕਰ ਦਿੰਦੇ ਆ। ਤੇ ਇਹਦੇ ਇਹਦੇ ਰੇਟ ਦਾ ਇਹਦੀ ਥੱਪੀ ਦੇ ਵੱਡੇ ਹੋਣ ਨਾਲ ਵੀ ਫਰਕ ਪੈਂਦਾ?
ਨਹੀਂ ਨਹੀਂ, ਵੱਡੇ ਛੋਟੇ ਹੋਣ ਨਾਲ ਜੀ ਕੋਈ ਉੱਨੀ ਇੱਕੀ ਹੈ, ਦੋ ਚਾਰ ਰੁਪਈਆਂ ਦਾ ਸਹੀ ਰੇਟ ਦਾ ਫਰਕ ਕੁਆਲਿਟੀ ਨਾਲ ਪੈਣਾ।
ਅੱਛਾ ਅੱਛਾ
ਆਹ ਕੁਆਲਿਟੀ ਬਿਨਾਂ ਡੂੰਗਰੀ ਤੋਂ ਹੈ ਜੀ, ਇਹ ਨਿਜਰਨਾ ਦੀ ਕੁਆਲਿਟੀ ਹੈ, ਇਹ ਵੀ ਕੁਆਲਿਟੀ ਇੱਕ ਨੰਬਰ ਹੈ।
ਹਾਂਜੀ ਹੂੰ
ਡੂੰਗਰੀ ਦੇ ਮੁਕਾਬਲੇ ਨਾਲੋਂ ਥੱਲੇ ਆ ਗਈ, ਉਹ ਜਿਹਾ ਰੇਟ ਵੀ ਬਹੁਤ ਘੱਟ ਜੂਗਾ, ਨੋਰਮਲ ਰੇਟਾਂ ਦੇ ਵਿੱਚ ਆ ਜੂਗੀ ਇਹ।
ਅੱਛਾ ਅੱਛਾ, ਤੇ ਆਮ ਬੰਦੇ ਨੂੰ ਤਾਂ ਯਾਰ ਇਸ ਗੱਲ ਦਾ ਵੀ ਨਹੀਂ ਪੱਥਰ ਨੂੰ ਪੱਥਰ ਦੇਖ ਕੇ ਪਤਾ ਲੱਗਦਾ ਕਿ ਆਹ ਡੂੰਗਰੀ ਆ ਨੇਰਨ।
ਪੱਥਰ ਦੇਖ ਕੇ ਨਹੀਂ ਪਤਾ ਲੱਗਦਾ ਜੀ ਆਮ ਬੰਦੇ ਨੂੰ, ਜਦੋਂ ਘਰੇ ਲੈ ਕੇ ਜਾਊਗਾ ਦੱਸਣ ਵਾਲੇ ਬਹੁਤ ਹੁੰਦੇ ਆ, ਗੱਲ 'ਚ ਫਰਕ ਨਹੀਂ ਆਊਗਾ ਵੀ ਭਾਈ ਇਹ ਡੂੰਗਰੀ ਲਿਆਂਦੀ ਹੈ, ਤੁਸੀਂ ਸਹੀ ਲਿਆਂਦੀ ਹੈ ਕਿ ਗਲਤ ਲਿਆਂਦੀ ਹੈ।
ਹਾਂ, ਹੁਣ ਹੁਣ ਦੇਖੋ ਲੈ, ਤੁਸੀਂ ਇਹਨੂੰ ਕੀ ਆਖਿਆ, ਨੇਰਨ?
ਨਿਜਰਨਾ ਦੀ ਕੁਆਲਿਟੀ ਹੈ ਇਹ,
ਹਾਂ, ਤੇ ਹੁਣ ਜੇ ਮੈਨੂੰ ਕੋਈ ਬੰਦਾ ਕਵੇ ਤੇ ਮੈਨੂੰ ਤਾਂ ਇਸ ਗੱਲ ਦਾ ਕੋਈ ਪਤਾ ਨਹੀਂ ਲੱਗ ਰਿਹਾ ਵੀ ਆਹ ਡੂੰਗਰੀ ਆ ਕਿ।
ਇਹਦੀ ਪਰਖ ਕੋਈ ਹੈ ਨਹੀਂ ਜੀ ਇਹ ਡੂੰਗਰੀ ਹੈ ਕਿ ਨਿਜਰਨਾ, ਪਰ ਕੰਮ ਤਾਂ ਜਿੱਤ ਤਾਂ ਐਂਡ ਫੈਂਡ ਸੱਚਾਈ ਦੀ ਹੋਣੀ ਹੈ
ਹਾਂ ਹਾਂ, ਨਹੀਂ ਇਹ ਇਹ ਗੱਲ ਵੀ ਬਹੁਤ ਵੱਡੀ ਆ ਕਿ ਕੋਈ ਬੰਦਾ ਤੁਹਾਨੂੰ ਜਾਣਕਾਰੀ ਦੇ ਰਿਹਾ ਵੀ ਕਿਹੜਾ ਮਾਲ ਕਿੱਥੇ ਲੱਗ ਰਿਹਾ।
ਬਸ ਬਸ।
ਅਸਲ ਦੇ ਵਿੱਚ ਉਹਨਾਂ ਦੇ ਫਿਰ ਪੱਥਰ ਤੇ ਕੱਚੇ ਪੱਕੇ ਹੋਣ ਦਾ ਥੋੜਾ ਬਹੁਤਾ ਫਰਕ ਹੁੰਦਾ ਹੋਊਗਾ, ਹਨਾ?
ਹਾਂ, ਫਰਕ ਪੈਂਦਾ ਜੀ, ਕੱਚਾ ਜਿੰਨਾ ਮਾਲ ਹੋਊਗਾ ਉਨਾ ਸਸਤਾ ਹੋਊਗਾ ਜੀ।
ਹੂੰ ਤੇ ਆ ਜਿਵੇਂ ਆ ਕੱਟਿਆ ਕਟਾਇਆ ਹੁੰਦਾ ਬਾਈ,
ਇਹ ਡੂੰਗਰੀ ਦਾ ਕੱਟ ਪੀਸ ਆ ਗਿਆ ਜੀ। ਇਹ ਜਿਹੜੀਆਂ ਡੂੰਗਰੀ ਦੀਆਂ ਥੱਪੀਆਂ, ਅਗਲਾ ਕਹਿੰਦਾ ਵੀ ਆਪਾਂ ਸੈਕਿੰਡ ਫਲੋਰ ਤੇ ਉੱਪਰਲੇ ਫਲੋਰ ਤੇ ਛੋਟਾ ਮਾਲ ਲਾ ਲਈਏ, ਬਜਟ ਘੱਟ ਜੂਗਾ।
ਛੋਟਾ ਲਾਉਣਾ। ਹਾਂ,
ਇਹਦਾ ਥੱਪੀਆਂ ਨਾਲੋਂ ਰੇਟ ਅੱਧ ਤੋਂ ਵੀ ਘੱਟ ਰਹਿ ਜਾਂਦਾ ਜੀ, ਕੱਟ ਪੀਸ ਲੱਗ ਜਾਂਦਾ। ਇਹ ਵੀ ਕੁਆਲਿਟੀ ਇੱਕ ਨੰਬਰ ਹੈ, ਪੱਥਰ ਇੱਕ ਪੱਥਰ ਹੀ ਹੈ, ਪੱਥਰ ਦਾ ਸਾਰੀ ਉਮਰ ਦਾ ਗਹਿਣਾ ਤੁਸੀਂ ਐ ਮੰਨ ਲਓ।
ਮਤਲਬ ਜੇ ਤੁਸੀਂ ਬਜਟ ਦੇ ਵਿੱਚ ਘਟਾਉਣਾ ਤੇ ਮਾਲ ਸੇਮ ਲਾਉਣਾ ਤਾਂ ਤੁਸੀਂ ਇੱਧਰਲੇ ਪਾਸੇ।
ਬਜਟ ਬਜਟ ਐਂ ਲਾ ਲਓ ਵੀ ਚੌਥਾ ਹਿੱਸਾ ਹੀ ਰਹਿ ਜੂਗਾ ਇਹਦਾ।
ਯਾਰ ਇੱਕ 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 ਮਿੰਟ, ਚਲ ਆਹ ਐਡ ਦੀ ਗੱਲ ਤਾਂ ਹੋਈ ਨਹੀਂ ਸੀ। ਆਹ ਪ੍ਰੀਤ ਬਹੁਤ ਕੰਮ ਦੀ ਚੀਜ਼ ਪਈ ਆ ਓਏ, ਆਹ ਭਾਲਦੀ ਫਿਰਦੀ ਹੁੰਦੀ ਆ ਦੁਨੀਆ। ਆਹ ਦੇਖ, ਆ ਬਾਈ ਜੇ ਕਿਸੇ ਨੇ ਛੱਤ ਛੁੱਤ ਪਾਉਣੀ ਹੈ ਯਾਰ ਬਹੁਤ,
ਛੱਤ ਪਾਉਣੀ ਹੈ ਕਿਸੇ ਨੇ, ਕੁਝ ਵੀ ਪਾਉਣਾ, ਕੋਈ ਦਿੱਕਤ ਨਹੀਂ, ਸਾਈਜ਼ ਇਹ 'ਚ ਸਾਰੇ ਮਿਲ ਜਾਣਗੇ।
ਹਾਂ ਸਾਈਜ਼ ਇਹ ਚ ਸਾਰੇ ਵਾਲੇ ਛੱਤ ਪਾਈ ਹੋਵੇ ਬਾ ਏਸੀ ਵਾਲਾ ਕੰਮ ਹੀ ਆ, ਜਿਹੇ ਜਿਹਾ ਏਸੀ ਲਵਾਤਾ ਉਹੋ ਜਿਹਾ ਕੰਮ ਆ। ਬਾਈ ਮੈਂ ਆਪਾਂ ਮਾੜਾ ਜਿਹਾ ਟਾਈਲਾਂ ਵਾਲੇ ਪਾਸੇ ਵੀ ਗੇੜਾ ਮਾਰ ਲਈਏ, ਟਾਈਲਾਂ ਦੇ ਵਿੱਚ ਕਿਹੜੇ ਕਿਹੜੇ ਬ੍ਰਾਂਡ ਆ ਤੁਹਾਡੇ ਕੋਲੇ?
ਟਾਈਲਾਂ ਵਾਲੇ ਪਾਸੇ ਵੀ ਮਾਰ ਲੈਣੇ ਜੀ।
ਇਹਦੇ ਵਿੱਚ ਦੀ ਐਂ ਲੰਘ ਚੱਲ ਕੇ ਲੰਘਿਆ ਜਾਊਗਾ।
ਹਾਂ, ਲੰਘਿਆ ਜਾਊਗਾ ਜੀ, ਇੱਧਰ ਦੀ ਆ ਜਾਓ।
ਆਹ ਇੱਧਰਲੇ ਪਾਸੇ ਤੁਹਾਨੂੰ ਮੈਂ ਦਿਖਾਉਣ ਲੱਗਿਆ ਵੀ ਇੱਕ ਵੱਡੇ ਹੋਲਸੇਲਰ ਦਾ ਕੰਮ ਆ ਜਿਹੜਾ ਕਿੰਨੇ ਥਾਂ 'ਚ ਆ।
ਆਹ ਸਟੋਨ ਆ ਗਿਆ ਜੀ,
ਆਹ ਸਟੋਨ ਆ ਗਿਆ ਜਿਹੜਾ ਐਲੀਵੇਸ਼ਨ ਤੇ ਲਾਉਂਦੇ ਹੁੰਦੇ ਆਪਾਂ।
ਸਟੋਨ ਆ ਗਿਆ, ਐਲੀਵੇਸ਼ਨਾਂ ਤੇ ਲੱਗਦਾ, ਸਾਰੇ ਕਲਰ ਮਿਲ ਜਾਣਗੇ ਇਹ 'ਚ। ਕਲਰ ਤੁਹਾਨੂੰ ਡਿਸਪਲੇ 'ਚ ਅੰਦਰ ਦਿਖਾਵਾਂਗੇ ਆਪਾਂ, ਸਾਈਜ਼ ਵੀ ਸਾਰੇ ਮਿਲ ਜਾਣਗੇ, ਕੋਈ ਦਿੱਕਤ ਨਹੀਂ,
ਸਾਈਜ਼ ਵੀ ਸਾਰੇ ਮਿਲ ਜਾਣਗੇ, ਇਹਦੇ ਰੇਟ ਵੀ।
ਕਲਰ ਵੀ ਸਾਰੇ ਮਿਲ ਜਾਣਗੇ। ਰੇਟ ਇਹਦਾ ਇਹੋ ਜਿਹਾ ਦੇ ਦਾਂਗੇ ਤੁਹਾਨੂੰ, ਤੁਹਾਨੂੰ ਸਟਾਕ ਤੋਂ ਹੀ ਪਤਾ ਲੱਗ ਜੂਗਾ ਵੀ ਰੇਟ ਤਾਂ ਆਪਣੇ ਕਿਹੋ ਜਿਹੇ ਹੈ।
ਹਾਂਜੀ ਹੂੰ
ਰੇਟ ਤੁਹਾਨੂੰ ਇਹੋ ਜਿਹੇ ਦੇ ਦਾਂਗੇ, ਤੁਹਾਡੀ ਸੋਚ ਤੋਂ ਪਰੇ ਕਰ ਦਾਂਗੇ ਰੇਟ।
ਆ ਆ ਪਿਆ ਕਜਾਰੀਆ ਪਿਆ ਤੁਹਾਡੇ ਕੋਲ, ਕਜਾਰੀਆ ਵੀ ਹੈਗਾ
ਆਹ ਕਜਾਰੀਆ ਪਿਆ ਜੀ, ਕਜਾਰੀਆ ਦੀ ਆਪਣੇ ਕੋਲੇ ਡਿਸਟ੍ਰੀਬਿਊਟਰਸ਼ਿਪ ਹੈ ਜੀ।
ਜੀ।
ਕਜਾਰੀਆ ਕੋਈ ਬੱਤੀ ਬੱਤੀ ਲੈਣੀ ਹੈ, ਦੋ ਚਾਰ ਲੈਣੀ ਹੈ, ਦੋ ਬਈ ਦੋ, ਬੱਤੀ ਚੌਂਹਠ, ਡਬਲ ਚਾਰਜ ਲੈਣੀ ਹੈ, ਸਿੰਗਲ ਚਾਰਜ ਲੈਣੀ ਹੈ, ਸਾਰੀ ਮਿਲੂਗੀ ਤੁਹਾਨੂੰ।
ਜੀ। ਜਿਵੇਂ ਪੱਥਰ 'ਚ ਆਪਾਂ ਰੇਟ ਦਿੱਤੇ ਆ ਬਾਈ, ਉਵੇਂ ਆਪਾਂ ਟਾਈਲਾਂ ਦੇ ਵਿੱਚ ਵੀ ਕੋਈ ਕੋਈ ਸਾਡੇ ਆਉਣ ਨਾਲ ਕਿਸੇ ਦਾ ਭਲਾ ਕਰਦੇ ਹੋਗੇ, ਕੋਈ ਘੈਂਟ ਜਾਂ ਕੋਈ?
ਹਾਂਜੀ, ਆਪਣਾ ਟਾਇਲ ਦਾ ਤੇ ਪੱਥਰ ਦਾ ਤੇ ਗ੍ਰੇਨਾਈਟ ਦਾ ਜੀ ਆਪਣਾ ਹੋਲਸੇਲ ਦਾ ਕੰਮ ਹੈ।
ਹੂੰ ਹੂੰ
ਤੁਹਾਨੂੰ ਰੇਟ ਜਿਹੜੇ ਤੁਸੀਂ ਸੋਚ ਰਹੇ ਹੋ, ਕੋਈ ਕੁਝ ਵੀ ਤੁਹਾਡੇ ਮਾਈਂਡ 'ਚ ਚੱਲ ਰਿਹਾ, ਉਦੋਂ ਵੀ ਤੁਹਾਨੂੰ ਪਰੇ ਕਰ ਦਾਂਗੇ ਰੇਟ ਵੀ ਆਹ ਕੀ ਹੋ ਗਿਆ।
ਜੀ। ਆ ਆ ਆ ਜੌਨਸਨ ਪਈ ਹੈ, ਜੌਨਸਨ
ਜੌਨਸਨ ਦੀ ਵੀ ਆਪਣੇ ਕੋਲੇ ਡਿਸਟ੍ਰੀਬਿਊਟਰਸ਼ਿਪ ਹੈ ਜੀ, ਜੌਨਸਨ ਦੀ ਵੀ ਟਾਇਲ ਤੁਹਾਨੂੰ ਵਾਧੂ ਮਿਲ ਜੂਗੀ ਜਿੰਨੀ ਮਰਜ਼ੀ।
ਜੀ। ਜੀ।
ਕਜਾਰੀਆ ਦੀ ਵੀ ਆਪਣੇ ਕੋਲ ਡਿਸਟ੍ਰੀਬਿਊਟਰਸ਼ਿਪ ਹੈ ਜੀ, ਆਹ ਕਜਾਰੀਆ ਤੇ ਆ ਗਿਆ। ਸਟਾਕ ਦੀ ਕੋਈ ਕਮੀ ਨਹੀਂ,
ਹਾਂ ਜੋ ਸਟਾਕ ਦੀ ਕੋਈ ਕਮੀ ਨਹੀਂ ਗੀ, ਡਿਜ਼ਾਈਨਾਂ ਦੀ ਕੋਈ ਕਮੀ ਨਹੀਂ।
ਸਟਾਕ ਦਾ ਜਿੰਨਾ ਤੁਸੀਂ ਕਹੋਗੇ ਜੀ ਤੁਹਾਨੂੰ ਐਂ ਲੱਗੂ ਇੱਕੋ ਹੀ ਇੱਕ ਛੱਡੋ, ਚਾਹੇ ਦਸ ਕੋਠੀਆਂ ਦਾ ਇੱਕ ਡਿਜ਼ਾਈਨ ਲੈਣਾ ਤੁਹਾਨੂੰ ਤਾਂ ਵੀ ਮਿਲੂਗਾ।
ਹਾਂ ਹਾਂ ਵੀ ਕੋਈ ਵੱਡਾ ਬਿਲਡਰ ਆ ਜਿਹਨੇ।
ਕੋਈ ਬਿਲਡਰ ਕਿੰਨਾ ਮਰਜ਼ੀ ਕੋਈ ਫਲੈਟ ਬਣਾਉਣੇ ਆ ਤਾਂ ਵੀ ਕੋਈ ਦਿੱਕਤ ਨਹੀਂ ਕਿਸੇ ਗੱਲ ਦੀ।
ਹੂੰ ਇਧਰਲੇ ਪਾਸੇ ਸਟਾਕ ਪਿਆ।
ਸਟਾਕ ਇਹਦੇ ਨਾਲ ਦੇ ਕਈ ਸ਼ੈੱਡ ਹੈ ਜੀ, ਸਟਾਕ ਦੀ ਕੋਈ ਕਮੀ ਨਹੀਂ।
ਇਹਦੇ ਵਿੱਚ ਬਾਈ ਹੋਰ ਕੋਈ ਵੈਰਾਈਟੀ ਆ? ਆ ਕਿਹੜੀ ਵੈਰਾਈਟੀ ਆ? ਆਹ ਆਹ
ਇਹ ਦੋ ਬਾਈ ਦੋ ਦੀ ਟਾਇਲ ਆ ਗਈ ਜੀ, ਪ੍ਰੀਮੀਅਮ ਦਾ ਮਾਲ ਹੋਊਗਾ।
ਹਾਂਜੀ
ਜਿਵੇਂ ਆਮ ਆਪਾਂ ਘੱਟ ਬਜਟ ਦੇ ਵਿੱਚ ਜਾਣਾ, ਐ ਮੰਨ ਕੇ ਚੱਲੋ ਇਹ ਜਿਵੇਂ ਦੋ ਬਾਈ ਦੋ ਦੀ ਟਾਇਲ ਹੈ ਤੇ ਵੀਹ ਕੁ ਰੁਪਈਏ ਫੁੱਟ ਪਊਗੀ ਆਪਾਂ ਨੂੰ ਪ੍ਰੀਮੀਅਮ ਦੀ।
ਜੀ ਜੀ।
ਇਹਦੇ ਵਿੱਚ ਡਿਜ਼ਾਈਨ ਤੁਹਾਨੂੰ ਹੋਰ ਵੀ ਮਿਲ ਜਾਣਗੇ, ਡਿਜ਼ਾਈਨ ਦੀ ਕੋਈ ਦਿੱਕਤ ਨਹੀਂ, ਇੱਕੋ ਹੀ ਡਿਜ਼ਾਈਨ 'ਚ ਮਾਲ ਜਿੰਨਾ ਮਰਜ਼ੀ।
ਤੁਸੀਂ ਇੱਕ ਗੱਲ ਹੋਰ ਦੇਖੋ ਕਿ ਬੰਦੇ ਕੋਲੇ ਇੱਥੇ ਸਟਾਕ, ਯਾਰ ਇੱਕ ਗੱਲ ਮੈਨੂੰ ਹੋਰ ਦੱਸ, ਜਿਹੜੀ ਪਾਸੇ ਵਾਲੀ ਆ, ਤੁਹਾਨੂੰ ਐਂ ਪਤਾ ਲੱਗ ਜਾਂਦਾ ਵੀ ਫਲਾਨਾ ਮਾਲ ਸਾਡੇ ਕੋਲੇ ਮੁੱਕ ਗਿਆ, ਕੋਈ ਸਟਾਕ ਦੀ
ਸਾਡੇ ਕੋਲੇ ਜੀ ਸਟਾਕ ਸਾਰਾ ਮੇਨਟੇਨ ਹੈ ਜੀ, ਸਾਰਾ ਲਿਖਿਆ ਹੋਇਆ ਹੈ।
ਜੀ ਵੀ ਐਂ ਐਂ ਨਹੀਂ?
ਰੋਜ਼ ਦੀਆਂ ਹੀ ਗੱਡੀ ਸਟਾਕ ਦੀ ਰੋਜ਼ ਮਾਲ ਆਉਂਦਾ, ਰੋਜ਼ ਅਸੀਂ ਸਟਾਕ ਚੜਾਉਣੇ ਵੀ ਹੈ, ਰੋਜ਼ ਅਸੀਂ ਸਟਾਕ ਘਟਾਉਣੇ ਵੀ ਹੈ।
ਹਾਂਜੀ ਹਾਂ, ਕਾਗਜ਼ਾਂ ਦੇ ਵਿੱਚ ਜਿਹੜਾ ਜਿੰਨੇ ਡੱਬੇ ਵਿਕ ਗਏ ਉਹਨੇ ਘਟੀ ਜਾਂਦੇ ਆ।
ਕਾਗਜ਼ਾਂ ਦੇ ਵਿੱਚ ਪ੍ਰੋਪਰ ਪੂਰਾ ਮੇਨਟੇਨ ਹੈ, ਪ੍ਰੋਪਰ ਡਿਜ਼ਾਈਨਾਂ ਦੀ ਕੋਈ ਦਿੱਕਤ ਨਹੀਂ।
ਆਹੋ ਮੈਂ ਕਿਹਾ ਇੰਨੇ ਡੱਬੇ ਜਦੋਂ
ਡਿਜ਼ਾਈਨ ਤੁਹਾਨੂੰ ਡਾਰਕ ਲਾਈਟ ਸਾਰੇ ਮੇਲ ਦੇ ਡਿਜ਼ਾਈਨ ਮਿਲਣਗੇ, ਜਿੰਨੇ ਵੀ ਤੁਸੀਂ ਡਿਜ਼ਾਈਨ ਕਹੋਗੇ।
ਲਓ ਵੀ ਮਤਲਬ ਚੱਕੋ ਇੱਥੋਂ ਹੋਲਸੇਲ ਰੇਟ ਤੇ।
ਡਿਜ਼ਾਈਨਾਂ ਦੀ ਕੋਈ ਦਿੱਕਤ ਨਹੀਂ, ਡਿਜ਼ਾਈਨ ਜਿੰਨੇ ਤੁਸੀਂ ਕਹੋਗੇ।
ਕੋਈ ਮੈਟ ਚਾਹੀਦਾ
ਵੀਡੀਓ ਦੇ ਵਿੱਚ ਇੰਨਾ ਕੁ ਕੁਛ ਪਿਆ ਵੀ ਸਾਰਾ ਕੁਝ ਦਿਖਾ ਨਹੀਂ ਸਕਦੇ ਤੁਹਾਨੂੰ, ਪਰ ਜਦੋਂ ਤੁਸੀਂ ਆਓਗੇ ਤੁਸੀਂ ਆਪ ਹੀ ਕਹੋਗੇ ਰੇਟ, ਕੁਆਲਿਟੀ ਤੇ ਡੀਲਿੰਗ ਵੀ ਬਾਕੀ ਬੈਸਟ ਹੈ।
ਆ ਜਾਓ। ਗ੍ਰਨੇਡ ਗ੍ਰੇਨੇਡ ਵੀ ਦਿਖਾ ਦਈਏ, ਗ੍ਰੇਨਾਈਟ ਵੀ ਦਿਖਾ ਦਈਏ।
ਗ੍ਰੇਨਾਈਟ ਵੀ ਦਿਖਾ ਦਿੰਦੇ ਆ।
ਆ ਜਾ ਪ੍ਰੀਤ, ਉਧਰਲੇ ਪਾਸੇ ਚੱਲਦੇ।
ਕੋਟਾ ਸਟੋਨ ਲੈਣਾ, ਕੋਟਾ ਸਟੋਨ ਵੀ ਫੁੱਲ ਕੁਆਂਟੀਟੀ ਦੇ ਵਿੱਚ ਪਿਆ।
ਉਹ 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 ਕੀ ਹੁੰਦਾ, ਉਹ ਕੀ ਹੁੰਦਾ quota stone?
Quota stone green colour ਦਾ ਹੁੰਦਾ ਜੀ, ਤੁਹਾਨੂੰ ਉਹ ਵੀ ਦਿਖਾਉਣੇ ਆਪਾਂ ਵੀਡੀਓ ਦੇ ਵਿੱਚ।
ਚਲੋ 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 ਚੱਲ ਪ੍ਰੀਤ, ਤੈਨੂੰ ਦਿਖਾਉਨੇ ਆ ਪੁੱਤ ਉਹ ਕੋਟਾ ਸਟੋਨ ਕੀ ਹੁੰਦਾ। ਇੱਧਰ ਦੀ ਨਾ ਜਾਇਆ ਜਾਊਗਾ,
ਆ ਜਾਓ ਇੱਧਰ ਦੀ, ਕਿੱਧਰ ਦੀ ਜਾਣਾ?
ਆਹ ਸੇ ਇੱਧਰ ਦੀ ਨਾ ਵੜਿਆ ਜਾਊਗਾ ਸ਼ੈੱਡ 'ਚ।
ਆ ਜਾਓ, ਆਏਂ ਦੀ ਆ ਜਾਓ ਜੀ। ਸਟਾਕ ਤੇ ਮਰਵਾ ਦਿਓ ਨਿਗਾਹ, ਕੋਈ ਦਿੱਕਤ ਨਹੀਂ ਸਟਾਕ ਦੀ।
ਆ ਜਾ ਪ੍ਰੀਤ। ਆਹ ਦੇਖ ਪ੍ਰੀਤ, ਇੱਧਰਲੇ ਪਾਸੇ ਆਹ ਕਿਹੜਾ ਪਿਆ ਬਾਈ? ਆਹ ਆਹ ਜਿਹੜਾ ਆਹ ਪੱਥਰ ਆ, ਆਹ
ਆਹ ਪੱਥਰ ਜਿਵੇਂ ਆਹ ਕੁਆਲਿਟੀ ਆ ਗਈ ਆ, ਮਾਤਾਵਰ ਦੀ ਕੁਆਲਿਟੀ ਆ ਗਈ ਜੀ।
ਆਹ
ਇਹ ਵੀ ਪਿਓਰ ਮਕਰਾਣੇ ਦਾ ਮਾਲ ਹੈ ਜੀ, ਇਹ ਮਾਤਾਵਰ ਦੀ ਕੁਆਲਿਟੀ ਹੈ। ਕੁਆਲਿਟੀ ਇਹ ਵੀ ਇੱਕ ਨੰਬਰ ਹੈ।
ਅੱਛਾ,
ਰੇਟ ਤੁਹਾਨੂੰ ਇਹੋ ਜਿਹੇ ਦੇ ਦਾਂਗੇ ਵੀ ਤੁਹਾਡੀ ਸੋਚ ਤੋਂ ਪਰੇ ਕਰ ਦਾਂਗੇ।
ਇਹ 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 ਡੂੰਗਰੀ ਤੋਂ ਮਤਲਬ ਥੱਲੇ ਆ ਜਾਂਦਾ ਰੇਟ ਦੇ ਵਿੱਚ ਕਿ ਉੱਪਰ ਚਲਾ ਜਾਂਦਾ?
ਜਿਹੜਾ ਤੁਸੀਂ ਸੋਚੀ ਜਾਂਦੇ ਹੋ ਰੇਟ ਉਦੋਂ ਵੀ ਪਰੇ ਕਰ ਦਾਂਗੇ ਰੇਟ। ਨਹੀਂ, ਇਹ ਡੂੰਗਰੀ ਤੋਂ ਥੱਲੇ ਆ ਜਾਂਦਾ ਜੀ ਰੇਟ ਦੇ ਵਿੱਚ।
ਡੂੰਗਰੀ ਸਭ ਤੋਂ ਮਤਲਬ ਉੱਪਰ ਆ ਜਾ ਵੜਦਾ
ਡੂੰਗਰੀ ਸਾਰਿਆਂ ਨਾਲੋਂ ਉੱਪਰ ਹੈ। ਡੂੰਗਰੀ ਪੂਰੀ ਬੈਸਟ ਚੀਜ਼ ਹੈ, ਜਿਹਨੇ ਡੂੰਗਰੀ ਲਾ ਲਈ ਉਹ ਦੂਜੀ ਕੁਆਲਿਟੀ 'ਚ ਸਾਰੀ ਉਮਰ ਜਾਂਦੇ ਹੀ ਨਹੀਂ।
ਜੀ। ਇੱਕ ਮਿੰਟ, ਆਹ ਦੇਖੀਗਾ, ਆਹ ਦੇਖ ਕਾ ਕਿੱਡੀਆਂ ਕਿੱਡੀਆਂ ਟਾਈਲਾਂ ਪਈਆਂ। ਆਹਾ ਲੈ, ਆਹਾ ਦੇਖ, ਕਮਾਲ ਯਾਰ, ਦੇਖ ਪ੍ਰੀਤ।
ਇੱਕੋ ਹੀ ਡਿਜ਼ਾਈਨ ਦੇ ਵਿੱਚ ਜੀ, ਇੱਕੋ ਹੀ ਸਿੰਗਲ ਲੋਟ ਹੈ ਜੀ। ਐਂ ਮੰਨ ਕੇ ਚੱਲੋ ਤੁਸੀਂ, ਇਹਦੀ ਸਾਈਡ ਤੇ ਨਿਗਾਹ ਮਾਰੋ ਜੀ ਲੋਟ ਤੇ, ਪੂਰਾ ਪੇਟੀ ਪੈਕ ਲੋਟ ਹੋਊਗਾ ਇਹ।
ਹੂੰ
ਐਂ ਮੰਨ ਕੇ ਚੱਲੋ ਕੱਲਾ ਬਲੋਕ ਇਹ ਐਂ ਮੰਨ ਕੇ ਚੱਲੋ ਜੀ ਪੈਂਤੀ ਸੌ ਫੁੱਟ ਦਾ।
ਹੂੰ
ਇਹਦੇ ਨਾਲ ਦੇ ਬਲੋਕ ਇੱਕ ਨਹੀਂ ਆਪਣੇ ਕੋਲੇ ਬਹੁਤ ਪਏ ਆ। ਸਿੰਗਲ ਸਿੰਗਲ ਬਲੋਕ, ਪੂਰਾ ਜੈਨੂਨ ਰੇਟ ਵੀ, ਰੇਟ ਇੰਨਾ ਕੁ ਜੈਨੂਨ ਹੋਊਗਾ ਵੀ ਸੋਚ ਤੋਂ ਪਰੇ ਆ ਤੁਹਾਡੇ, ਵੀ ਤੁਸੀਂ ਕਹੋਗੇ ਵਾਕਈ ਠੀਕ ਹੈ ਜੀ ਚੀਜ਼।
ਇਸੇ ਲੋਟ 'ਚ ਯਾਰ ਤੁਸੀਂ ਮਾਲ ਲੈਣਾ ਕਿਤੇ ਚਲੇ ਜਾਓ, ਜੇ ਤੁਸੀਂ ਸਰਪ੍ਰਾਈਜ਼ ਹੋਣਾ ਤਾਂ ਪ੍ਰਦੀਪ ਕੋਲੇ ਆ ਜਾਓ।
ਆਹ ਜੌਨਸਨ ਦਾ ਸਟਾਕ ਆ ਗਿਆ ਜੀ,
ਹੂੰ ਆਹ ਦੇਖੋ ਜੌਨਸਨ ਦਾ ਪਿਆ।
ਜੌਨਸਨ ਦਾ ਆ ਗਿਆ। ਜੌਨਸਨ ਦੀ ਫੁੱਲ ਬੋਡੀ ਮਿਲ ਜੂਗੀ, ਡਬਲ ਚਾਰਜ ਵੀ ਮਿਲ ਜੂ।
ਉਹ ਉਹ ਜਿਹੜਾ ਕਹਿੰਦੇ ਸੀ ਉਹ ਸਾਨੂੰ ਦਿਖਾਓ, ਜਿਹੜੇ ਤੁਸੀਂ ਕੀ ਆਂਦੇ ਸੀਗੇ, ਕੁਛ ਆਖਿਆ ਹੈ।
ਕੋਟਾ ਸਟੋਨ
ਆਹ ਕੋਈ ਨਵੀਂ ਗੱਲ ਆਖੀ ਸੀ ਪ੍ਰੀਤ ਨੇ, ਬਾਈ ਨੇ।
ਕਰਦੀ।
ਆ ਆ ਮੈਂ ਆ ਮੇਨ ਮੇਡ ਪਿਆ, ਆਹਾ ਆਹਾ ਆਹਾ।
ਆਹ ਮੈਨ ਮੇਡ ਪਿਆ ਜੀ, ਇਹ ਮਸ਼ੀਨ ਨਾਲ ਬਣਦਾ ਜੀ। ਅੱਠ ਫੁੱਟੀ ਸਲੈਬ ਹੈ ਇਹ। ਕਿਚਨ ਵਾਸਤੇ ਲਾਉਣੀ ਹੈ ਆਪਾਂ, ਕੋਈ ਹੋਰ ਟੇਬਲਾਂ ਤੇ ਲਾਉਣੀ ਹੈ, ਕਿਤੇ ਵੀ ਲਾਉਣੀ ਹੈ, ਕੋਈ ਹੋਟਲ ਦੇ ਟੇਬਲ ਬਣਾਉਣੇ ਆ, ਕੁਝ ਵੀ ਬਣਾਉਣਾ, ਫੁੱਲ ਕੁਆਂਟੀਟੀ ਦੇ ਵਿੱਚ ਪਈ ਹੈ। ਜਿਵੇਂ ਇਹਦਾ ਰੇਟ ਤੁਹਾਨੂੰ ਇਹਦੇ ਰੇਟ ਤੋਂ ਹੀ ਪਤਾ ਲੱਗ ਜੂ ਵੀ ਰੇਟ ਆਪਣੇ ਕਿਹੇ ਜਿਹੇ ਆ।
ਹੂੰ ਹੂੰ ਵੀ ਕਿਸੇ ਵੀ ਚੀਜ਼ ਦਾ ਤੁਸੀਂ ਇਨਕੁਆਰੀ ਕਰੋ ਯਾਰ, ਇੱਕ ਵਾਰੀ ਫੋਨ ਲਾਓ। ਆ ਵੀ ਮੈਨ ਮੇਡ ਆ।
ਆ ਵੀ ਮੈਨ ਮੇਡ ਹੈ।
ਤੇ ਉਹ ਦਿਖਾ ਬਾਈ ਉਹ ਕਿ।
ਇਹਦਾ ਜਿਹੜਾ ਰੇਟ ਹੈ ਜੀ, ਇਹਦਾ ਤੁਹਾਨੂੰ ਆਪਾਂ ਅੱਠ ਫੁੱਟੀ ਸਲੈਬ ਹੈ, ਪੰਦਰਾਂ ਐਮ ਐਮ ਮੋਟੀ ਹੈ ਇਹ।
ਹਾਂਜੀ ਹਾਂਜੀ
ਦਿਖਾਓ ਇਹਦੀ ਮੋਟਾਈ ਦਿਖਾਓ ਜੀ।
ਹਾਂ
ਜੀ ਵੀ ਟੀ ਸਲੈਬ ਹੈ ਇਹ। ਇਹ ਤੁਹਾਨੂੰ ਐ ਮੰਨ ਕੇ ਚੱਲੋ ਸੌ ਰੁਪਏ ਤੋਂ ਘੱਟ ਕਿਤੇ ਨਹੀਂ ਮਿਲਣੀ। ਇਹ ਤੁਹਾਨੂੰ ਆਪਾਂ ਓਨਲੀ ਪੰਜਾਹ ਰੁਪਏ ਦੇ ਦਾਂਗੇ, ਪੰਜਾਹ ਰੁਪਏ ਫੁੱਟ।
ਹਾਂਜੀ। ਪੰਜਾਹ ਰੁਪਏ ਫੁੱਟ, ਪੰਜਾਹ ਰੁਪਏ ਫੁੱਟ ਸਲੈਬ ਮਿਲ ਜੂਗੀ। ਇਹ ਤੇ ਇਹ ਜੇ ਰੰਗ ਹੋਰ ਮਿਲ ਜਾਣਗੇ?
ਰੰਗ ਆਉਂਦੇ ਹੀ ਰਹਿੰਦੇ ਆ ਜੀ। ਫਿਲਹਾਲ ਜਿਵੇਂ ਆਹ ਰੰਗ ਪਿਆ, ਇਹਦਾ ਘੱਟੋ ਘੱਟ ਐਟ ਏ ਟਾਈਮ ਤੀਹ ਹਜ਼ਾਰ ਫੁੱਟ ਮਾਲ ਪਿਆ ਇੱਕੋ ਹੀ ਨਾਲ ਦਾ। ਆਹ ਸਾਰੇ ਡੱਬੇ ਪਏ ਆ, ਇੱਧਰ ਵੀ ਨਿਗਾਹ ਮਰਾਓ, ਆਹ ਵੀ ਇਹਦੇ ਨਾਲ ਦਾ ਸੇਮ ਕਲਰ ਪਿਆ ਜੀ।
ਚੱਕ।
ਕੋਈ ਦਿੱਕਤ ਨਹੀਂ। ਬਾਕੀ ਜੇ ਇਹ 'ਚ ਫੁੱਲ ਬੋਡੀ 'ਚ ਜਾਣਾ, ਫੁੱਲ ਬੋਡੀ ਮਿਲ ਜੂ, ਉਹਦਾ ਰੇਟ ਥੋੜਾ ਜਿਹਾ ਪਲੱਸ ਹੋ ਜੂ ਇਹਦੇ ਨਾਲੋਂ ਵੀ।
ਠੀਕ ਆ। ਐਡੀ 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 ਥੱਪੀ ਪੰਜਾਹ ਰੁਪਏ ਫੁੱਟ ਦੇ ਹਿਸਾਬ ਨਾਲ ਮਿਲ ਜੂ।
ਆ ਜਾਓ ਕੋਟਾ ਸਟੋਨ ਤੇ ਚੱਲਦੇ ਹਾਂ।
ਉਹ ਦਿਖਾ ਸਾਨੂੰ ਕੋਟਾ ਸਟੋਨ ਕਿਹੜਾ ਹੁੰਦਾ ਯਾਰ।
ਕੋਟਾ ਸਟੋਨ, ਆ ਜਾਓ ਕੋਟਾ ਸਟੋਨ ਤੇ ਚੱਲਦੇ ਆ ਜੀ।
ਲੈ ਪ੍ਰੀਤ, ਆਪਾਂ ਵੀ ਕੋਟਾ ਸਟੋਨ ਨਹੀਂ ਸੀ ਯਾਰ ਦੇਖਿਆ। ਮਤਲਬ ਤੁਸੀਂ ਕੋਟਾ ਸਟੋਨ ਦੇਖਿਆ ਤਾਂ ਤੁਸੀਂ ਦੱਸੋ। ਆ ਜਾਓ ਕੋਟਾ ਸਟੋਨ ਦਿਖਾਉਂਦੇ ਆ। ਇੱਧਰ ਦੀ ਤਾਂ ਆਪਾਂ ਪਹਿਲਾਂ ਵੀ ਮੈਨੂੰ ਮੈਂ ਤਾਂ ਲੰਘੇ ਸੀਗੇ, ਪਰ ਉਹ ਕੋਟਾ ਸਟੋਨ ਰਹਿ ਗਿਆ।
ਬਸ ਨੰਗੇ ਤਾਂ ਸੀਗੇ ਜੀ ਉਦੋਂ, ਆਪਾਂ ਡੂੰਗਰੀ ਦੇਖ ਲਈ ਤੇ ਰੈੱਡ ਸਟੋਨ ਦੇਖ ਲਿਆ, ਕੋਟਾ ਸਟੋਨ ਆਪਾਂ ਦੇਖਿਆ ਨਹੀਂ।
ਹਾਂ, ਅੱਜ ਮੰਨ ਲਓ ਤੁਹਾਨੂੰ ਹੂੰ
ਕੁਆਲਿਟੀ ਤਾਂ ਜੀ ਐਂ ਲਾ ਲਓ ਵੀ A to Z ਹੀ ਪਈ ਹੈ, ਕੋਈ ਇਹੋ ਜਿਹੀ ਚੀਜ਼ ਹੋਣੀ ਨਹੀਂ। ਤੁਸੀਂ ਸੰਪਰਕ ਕਰੋ, ਕੋਈ ਗੱਲ ਨਹੀਂ, ਤੁਹਾਨੂੰ ਸਾਰੀ ਚੀਜ਼ ਮਿਲੂ।
ਤੇ ਆ ਆ ਆ ਆਹ ਆਹ ਪ੍ਰਦੀਪ ਭਾਈ ਉਹ ਆ ਐਲੀਵੇਸ਼ਨ ਵਾਲਾ ਚਿੱਟੇ ਰੰਗ ਦਾ ਹੈਂ।
ਇਹ ਸਟੋਨ ਹੈ ਜੀ ਐਲੀਵੇਸ਼ਨ ਵਾਲਾ, ਚਿੱਟੇ ਰੰਗ ਦਾ, ਕਰੀਮ ਕਲਰ ਦਾ। ਇਹ 'ਚ ਬਲੈਕ ਵੀ ਮਿਲ ਜੂ, ਯੈਲੋ ਕਲਰ ਵੀ ਮਿਲ ਜੂ, ਸਾਈਜ਼ ਵੱਡਾ ਵੀ ਮਿਲ ਜੂ, ਸਾਰੇ ਸਾਈਜ਼ ਮਿਲ ਜਾਣਗੇ ਜੀ। ਆਹ ਆ ਗਿਆ ਜੀ ਕੋਟਾ ਸਟੋਨ।
ਅੱਛਾ, ਆ ਆ ਗਿਆ ਕੋਟਾ ਸਟੋਨ।
ਇਹ ਘਰਾਂ 'ਚ ਵੀ ਬਹੁਤ ਲੱਗਦਾ ਜੀ, ਬਿਲਡਿੰਗਾਂ 'ਚ ਵੀ ਬਹੁਤ ਲੱਗਦਾ, ਕੋਈ ਬਹੁਤ ਥਾਵਾਂ ਤੇ ਲੱਗਦਾ।
ਇਹ ਤਾਂ ਯਾਰ ਮੇਰੇ ਹਿਸਾਬ ਨਾਲ ਵੀ ਜੇ ਬਾਹਰਲੇ ਪਾਸੇ ਫਰਸ਼ ਲਾਉਣੀ ਹੋਵੇ।
ਬਾਹਰਲੇ ਪਾਸੇ ਓਪਨ 'ਚ ਲੱਗਦਾ ਜੀ। ਇਹਦੀ ਮੋਟਾਈ ਹੁੰਦੀ ਹੈ ਪੱਚੀ ਤੋਂ ਤੀਹ ਐਮ ਐਮ। ਕੋਈ ਆਪਾਂ ਟਰੈਕਟਰ ਖੜਾਉਣਾ ਹੈ, ਕੋਈ ਕਾਰ ਖੜਾਉਣੀ ਹੈ, ਕੁਝ ਵੀ ਖੜਾਉਣਾ, ਕੋਈ ਦਿੱਕਤ ਨਹੀਂ ਕਿਸੇ ਵੀ ਗੱਲ ਕਰਨੀ।
ਆਹ ਦੇਖ ਪ੍ਰੀਤ। ਹੂੰ
ਫੁੱਲ ਇਹਦੀ ਮੋਟਾਈ ਹੈ, ਜਿੰਨਾ ਮਰਜ਼ੀ ਵਜਨ ਹੋਵੇ ਕੋਈ ਦਿੱਕਤ ਨਹੀਂ ਇਹਨੂੰ ਵਜਨ ਦੀ ਵੀ।
ਇਹ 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 ਪ੍ਰਦੀਪ ਇਹਦਾ ਭਾਅ ਚ ਮਿਲ ਜਾਂਦਾ ਉਹ।
ਭਾਅ 'ਚ ਮਿਲ ਜਾਂਦਾ ਜੀ। ਇਹ ਦੋ ਬਾਈ ਦੋ ਦਾ ਸਾਈਜ਼ ਹੁੰਦਾ, ਗੁਣੀਆਂ ਕਿੱਤਾ ਹੁੰਦਾ, ਛੋਟਾ ਸਾਈਜ਼ ਹੁੰਦਾ, ਨੋਰਮਲ ਜਿਹਾ ਗੁਣੀਆਂ ਮੌਕੇ ਤੇ ਕਰਨਾ ਪੈਂਦਾ।
ਇਹ ਤਾਂ ਛੱਤ ਛੁੱਤ ਤੇ ਫਰਸ਼ ਲਾਉਣੀ ਹੋਵੇ। ਹੂੰ ਹੂੰ
ਬਾਈ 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 ਸਾਈਜ਼ ਹੁੰਦਾ, ਅੰਡਰ ਸਾਈਜ਼ ਹੁੰਦਾ ਦੋ ਬਾਈ ਦੋ ਤੋਂ।
ਅੱਛਾ।
ਇਹਦਾ ਵੀ ਰੇਟ ਤੁਹਾਨੂੰ ਆਪਾਂ ਬਹੁਤ ਵਾਜਿਬ ਤੇ ਵਧੀਆ ਰੇਟ ਦੇ ਦਾਂਗੇ, ਬਹੁਤ ਸੋਹਣਾ ਰੇਟ ਦੇ ਦਾਂਗੇ, ਕੋਈ ਦਿੱਕਤ ਨਹੀਂ।
ਹੂੰ ਇਹ ਤਾਂ ਯਾਰ ਜਿਵੇਂ ਜੇ ਛੱਤ ਛੁੱਤ ਤੇ ਫਰਸ਼ ਲਾਉਣੀ ਆ
ਤੁਸੀਂ ਕੰਟੈਕਟ ਕਰੋ, ਸਕਰੀਨ ਤੇ ਨੰਬਰ ਆਈ ਜਾਂਦਾ, ਉਸ ਤੇ ਤੁਸੀਂ ਕੰਟੈਕਟ ਕਰੋ, ਕੋਈ ਦਿੱਕਤ ਨਹੀਂ। ਕਿਸੇ ਵੇਲੇ ਨੰਬਰ ਬਿਜੀ ਹੈ, ਚਲੋ ਜ਼ਿਆਦਾ ਬਿਜੀ ਹੁੰਨੇ ਆ ਤਾਂ ਮੈਸੇਜ ਕਰਕੇ ਛੱਡ ਦਿਓ WhatsApp ਤੇ, ਤੁਹਾਨੂੰ ਰਿਪਲਾਈ ਮਿਲੂਗਾ WhatsApp ਤੇ।
ਯਾਰ, ਜਦੋਂ ਤੁਸੀਂ ਨਾ ਮੈਂ ਤੁਹਾਨੂੰ ਯਾਰ ਤੁਸੀਂ ਪਤਾ ਕੀ ਕਰਨਾ, ਇੱਕ ਤੁਸੀਂ ਤੁਸੀਂ ਆਮ ਆਉਂਦੇ ਆ, ਉਹ ਸਾਹਮਣੇ ਹੈਗੀ ਆ ਆਊਟਲੈਟ ਹੈਗਾ, ਤੁਸੀਂ ਆਉਂਦੇ ਆ ਤੇ ਇਸ ਆਊਟਲੈਟ ਦੇ ਬਿਲਕੁਲ ਸਾਹਮਣੇ ਪ੍ਰਦੀਪ ਬੈਠਾ।
ਆਊਟਲੈਟ ਹੈ ਬਿਲਕੁਲ ਸਾਹਮਣੇ ਹੈ, ਕੋਲੇ ਮੈਕਡੀ ਕੇ ਐਫ ਸੀ ਹੈ ਨਾਲ, ਆਊਟਲੈਟ ਦੇ ਜਮਾ ਸਾਹਮਣੇ ਪ੍ਰਦੀਪ ਮਾਰਬਲ, ਭੁੱਚੋ ਮੰਡੀ।
ਹੂੰ ਤੇ
ਬਠਿੰਡੇ ਤੋਂ ਵੀ ਦਸ ਕਿਲੋਮੀਟਰ ਹੈ, ਰਾਮਪੁਰੇ ਤੋਂ ਵੀ ਦਸ ਕਿਲੋਮੀਟਰ ਹੈ, ਜਮਾ ਵਿਚਾਲੇ ਆ ਬਠਿੰਡਾ ਤੇ ਰਾਮਪੁਰੇ ਦੇ ਭੁੱਚੋ ਮੰਡੀ।
ਤੇ ਆਓ ਤੇ ਆ ਇੱਧਰ ਆ ਆ ਵੀ ਆ ਵੀ ਦਿਖਾਉਣ ਵਾਲਾ, ਇਹਨੂੰ ਕਹਿ ਦਿੰਦੇ ਆ ਗ੍ਰੇਨਾਈਟ।
ਗ੍ਰੇਨਾਈਟ ਜੀ
ਹਾਂ, ਇਹ ਆ ਗਿਆ ਗ੍ਰੇਨਾਈਟ। ਇਹ ਇਹ ਜ਼ਿਆਦਾ ਸਾਊਥ ਦਾ ਹੁੰਦਾ
ਸਾਊਥ ਦਾ ਵੀ ਹੁੰਦਾ ਜੀ, ਰਾਜਸਥਾਨ ਦਾ ਵੀ ਹੁੰਦਾ ਜੀ, ਸਾਰੇ ਮਿਲਦੇ ਹੀ ਆਪਣੇ ਕੋਲੇ।
ਯਾਰ। ਆ ਜਿਹੜਾ ਪਿਆ ਆਹਾ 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 ਆਹਾ, ਇਹ ਯਾਰ ਮੈਨ ਮੇਡ ਨਹੀਂ ਲੱਗਦਾ ਮੈਨੂੰ, ਇਹ
ਇਹ ਗ੍ਰੀਨ ਆ ਗਿਆ ਜੀ। ਨਹੀਂ, ਮੈਨ ਮੇਡ ਨਹੀਂ ਜੀ, ਨੈਚੁਰਲ ਹੀ ਹੈ ਇਹ ਵੀ।
ਨੈਚੁਰਲ ਇੰਨਾ ਹਰਾ।
ਇੰਨਾ ਹਰਾ ਇਹ ਸਕੂਲਾਂ ਦੇ ਵਿੱਚ ਵੀ ਲੱਗਦਾ ਜ਼ਿਆਦਾ, ਘਰਾਂ 'ਚ ਵੀ ਲਵਾਉਂਦੇ ਆ।
ਹੂੰ
ਪਹਿਲਾਂ ਆਮ ਤੌਰ ਇਹ ਘਰਾਂ 'ਚ ਸੈਲਫਾਂ ਤੇ ਲੱਗਦਾ ਸੀ, ਅੱਜ ਕੱਲ੍ਹ ਇਹ ਸਕੂਲਾਂ 'ਚ, ਹਸਪੀਟਲ 'ਚ, ਬਿਲਡਿੰਗਾਂ 'ਚ ਇਹੀ ਲੱਗਦਾ।
ਅੱਛਾ। ਹੂੰ ਇੱਕ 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 ਆ ਜਾ ਉਰੇ ਆਈ ਮਾੜਾ ਜਾ, ਆ ਜਾ ਆ ਜਾ ਤੂੰ, ਕਲਰ ਫੇਰ ਗੱਲ ਕਰਾਂਗੇ।
ਹੋਰ ਕਲਰ ਵੀ ਸਾਰੇ ਮਿਲ ਜਾਣਗੇ ਆਪਣੇ ਕੋਲ।
ਤੇ ਆਹਾ ਆ ਨੈਚੁਰਲ ਆ ਯਾਰ ਇਹ।
ਇਹ ਕਿਚਨ ਵਾਸਤੇ ਹੈ ਸਪੈਸ਼ਲ, ਨੈਚੁਰਲ ਚੀਜ਼ ਹੈ, ਕਿਚਨ ਵਾਸਤੇ ਹੈ ਸਪੈਸ਼ਲ।
ਫਿਨਿਸ਼ਿੰਗ ਇਹਦੀ ਬਹੁਤ ਸੋਹਣੀ ਆਊਗੀ, ਲੱਗੇ ਬਾਅਦ ਜਦੋਂ ਲਾਈਟਿੰਗ ਆਊਗੀ ਸਾਰੀ ਚੀਜ਼ ਇਹ ਚਮਕੂਗੀ। ਨੈਚੁਰਲ ਚੀਜ਼ ਆ, ਸੇਮ ਇਹਦਾ ਗੋਲਾ ਬਣੂਗਾ ਜੀ,
ਹਾਂ, ਇਹ ਮਤਲਬ ਨੈਚੁਰਲ ਆ, ਮਤਲਬ ਜਿੰਨਾ ਇਹਨੂੰ ਕੱਟਾਂਗੇ ਵਿੱਚੋਂ ਉਹੀ ਨਿਕਲਣਾ।
ਨੈਚੁਰਲ ਆ ਇਹ, ਸੇਮ ਨਿਕਲੂਗਾ ਇਹ। ਕਹਿਣ ਦਾ ਮਤਲਬ ਮੈਨ ਮੇਡ ਨਹੀਂ, ਮਸ਼ੀਨ ਨਾਲ ਨਹੀਂ ਬਣਿਆ ਪਿਆ ਇਹ, ਜਮਾ ਓਰੀਜਨਲ ਚੀਜ਼ ਹੈ।
ਹਾਂ, ਇਹਦੇ ਅੰਦਰ ਵੀ ਇਹ ਕੁਛ ਹੀ ਆ। ਹੂੰ
ਰੇਟ ਤੁਹਾਨੂੰ ਇਹੋ ਜਿਹੇ ਦਵਾਂਗੇ ਆਪਾਂ ਗ੍ਰੇਨਾਈਟ ਦੇ, ਟਾਈਲ ਦੇ, ਮਾਰਬਲ ਦੇ।
ਹੂੰ
ਤੁਸੀਂ ਜਿੰਨੀਆਂ ਮਰਜ਼ੀ ਵੀਡੀਓ ਦੇਖੀਆਂ, ਚਾਹੇ ਤੁਸੀਂ ਕੁਝ ਵੀ ਦੇਖਿਆ ਪੰਜਾਬ ਦੀਆਂ ਵੀਡੀਓ ਹੈ, ਕੁਝ ਵੀ ਹੈ, ਤੁਹਾਨੂੰ ਉਹਦੇ ਨਾਲੋਂ ਘੱਟ ਰੇਟ ਤੇ ਮਿਲੂਗਾ।
ਹੂੰ
ਤੁਹਾਡਾ ਗੇੜਾ ਐਵੇਂ ਨਹੀਂ ਜਾਊਗਾ ਉੱਚੋਂ ਮੰਡੀ ਆ ਕੇ।
ਤੇ ਪ੍ਰਦੀਪ ਪ੍ਰਦੀਪ ਇੱਕ ਹੋਰ ਤੁਸੀਂ ਆਪਦੇ ਵੱਲੋਂ ਕੁਝ ਦਿਖਾਉਣ ਲੱਗੇ ਸੀ, ਮੇਰੀ ਤਾਂ ਨਿਗਾਹ ਇਹਨਾਂ ਤੇ ਪੈ ਗਈ ਸੀ, ਮੈਂ ਤਾਂ ਇੱਧਰ ਨੂੰ ਆ ਕੇ ਕੀ ਦਿਖਾਉਣ ਲੱਗੇ, ਕੁਝ ਸੀਗਾ ਤੁਹਾਡੇ ਦਿਮਾਗ ਦੇ ਵਿੱਚ?
ਗ੍ਰੇਨਾਈਟ ਦੇ ਵਿੱਚ ਹੈ ਜੀ ਆਪਣੇ ਕੋਲੇ ਸਾਰੇ ਕਲਰ ਮਿਲਣਗੇ, ਜਿਵੇਂ ਹਨੀ ਬਰਾਊਨ, ਸਟੀਲ ਗ੍ਰੇ ਹੋ ਗਿਆ, ਲਪਾਟੋ ਵੀ ਮਿਲੂਗਾ।
ਹੂੰ ਹੂੰ ਉਹ ਸਟੀਲ ਗ੍ਰੇ ਕਿੱਥੇ ਆ?
ਆਜੋ,
ਉਹ ਕਿੱਥੇ ਆ? ਮਾੜਾ ਜਿਹਾ ਦਿਖਾ ਖਾਂ, ਤੁਹਾਨੂੰ ਵੀ ਪਤਾ ਲੱਗੇ ਵੀ ਸਟੀਲ ਰੰਗਾ ਕਿਹੜਾ ਹੁੰਦਾ।
ਆ ਆ ਗਿਆ ਜੀ ਸਟੀਲ ਗ੍ਰੇ, ਸਾਊਥ ਦਾ ਕਲਰ ਹੈ, ਓਰੀਜਨਲ ਕਲਰ ਹੈ। ਇਹ ਹੈਗਾ ਜੀ ਲਪਾਟੋ ਲੈਦਰ, ਇਹਦੇ ਵਿੱਚ ਤੁਹਾਨੂੰ ਪਲੇਨ ਵੀ ਮਿਲੂਗਾ, ਪੋਲਿਸ਼ ਵੀ ਮਿਲੂਗਾ ਤੇ ਲੈਦਰ ਵੀ ਮਿਲੂਗਾ ਸੇਮ ਕਲਰ ਦੇ ਵਿੱਚ।
ਹਾਂ ਹਾਂ, ਇਹ ਦੇਖਣ ਨੂੰ ਮਤਲਬ ਇਹਨੂੰ ਫੀਲ ਕਰੋਗੇ, ਦੇਖਣ ਨੂੰ ਤਾਂ ਲੈਦਰ ਲੱਗ ਰਿਹਾ, ਇਹਨੂੰ ਹੱਥ ਲਾਓਗੇ ਹੱਥ ਤੇ ਵੀ ਐਂ ਲੱਗਦਾ ਜਿਵੇਂ ਲੈਦਰ ਦਾ ਹੀ ਹੁੰਦਾ।
ਹਾਂ, ਪਿਓਰ ਲੈਦਰ ਦਾ ਇਹ, ਇੱਕ ਨੰਬਰ ਕੁਆਲਿਟੀ, ਸੇਮ ਗੋਲਾ ਬਣੂ, ਸਾਊਥ ਦਾ ਮਾਲ ਹੈ।
ਹੂੰ
ਪਰਲ ਬਲੈਕ ਵੀ ਮਿਲੂਗਾ ਜੀ। ਕੁਆਲਿਟੀ ਤੁਹਾਨੂੰ ਹਾਈ ਕਲਾਸ ਆ ਜਿਹੜੀ, ਉਹ ਸਾਰੀ ਮਿਲੂਗੀ। ਆਹ ਪਰਲ ਬਲੈਕ ਦਾ ਆ ਗਿਆ ਜੀ ਲੈਦਰ, ਪਰਲ ਬਲੈਕ ਦਾ, ਤੇ ਆਹੀ ਆ ਗਿਆ ਪਰਲ ਬਲੈਕ ਦਾ ਪਲੇਨ।
ਆ ਦੇ ਆ, ਇਹ ਵੀ ਲੈਦਰ ਹੀ ਆ। ਆ ਜਮਾਂ ਹੀ ਨੈਕਸਟ। ਹਾਂ,
ਆਹ ਪਲੇਨ ਆ ਗਿਆ ਪਰਲ ਬਲੈਕ ਦਾ, ਉਹ ਲੈਦਰ ਆ ਗਿਆ, ਪਲੇਨ ਆ ਗਿਆ।
ਆ ਜਮਾਂ ਸ਼ੀਸ਼ਾ ਆ ਗਿਆ ਪੂਰਾ ਹਾਈ ਗਲੋਸ ਜਿਹਦੇ ਵਿੱਚ ਦੀ ਮੂੰਹ ਦਿਖਦਾ।
ਹਾਂ, ਜਮਾ ਸ਼ੀਸ਼ਾ, ਪੂਰਾ ਹਾਈ ਗਲੋਸ
ਹੂੰ ਮਾੜਾ ਜਿਹਾ ਅੰਦਰ ਵੀ ਸ਼ੋਰੂਮ,
ਆ। ਕੁਆਂਟੀਟੀ ਫੁੱਲ ਮਿਲੂਗੀ, ਕੁਆਂਟੀਟੀ ਦੀ ਕੋਈ ਦਿੱਕਤ ਨਹੀਂ। ਆਹ ਸੇਮ ਕਲਰ ਦੇ ਵਿੱਚ ਹੈ ਸਾਰਾ ਪਲੇਨ, ਆ ਵੀ ਪਈ ਆ, ਆਹ ਵੀ ਪਲੇਨ ਹੈ।
ਮਾੜਾ ਜਿਹਾ ਅੰਦਰ ਵੀ ਕਿਹੜਾ,
ਕੁਆਂਟੀਟੀ ਇੱਕ ਕਲਰ ਦੇ ਵਿੱਚ ਕੁਆਂਟੀਟੀ ਦੀ ਕੋਈ ਦਿੱਕਤ ਨਹੀਂ। ਕੋਈ ਦੋ ਹਜ਼ਾਰ ਸਕੁਅਰ ਫੁੱਟ, ਤਿੰਨ ਹਜ਼ਾਰ, ਚਾਰ ਹਜ਼ਾਰ ਐਟ ਏ ਟਾਈਮ ਤੁਹਾਨੂੰ ਮਿਲੂਗੀ। ਕੋਈ ਅੰਦਰ ਵੀ ਮਾਰ ਲੈਣੇ, ਕੋਈ ਹਨੀ ਬਰਾਊਨ ਤੇ ਵੀ ਤੁਹਾਨੂੰ ਦਿਖਾਉਣੇ ਆ ਗ੍ਰੇਨਾਈਟ ਦਾ।
ਅੰਦਰ ਗੇੜਾ ਮਾਰ ਲਈਏ ਮਾੜਾ ਜਿਹਾ ਪ੍ਰਦੀਪ? ਲਿਆ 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 ਵਿਖਾ, ਹਨੀ ਬਰਾਊਨ ਦਿਖਾ ਕੇ ਨਾ, ਸ਼ਾਇਦ ਰੰਗਾ ਕਿਹੜਾ। ਹੂੰ
ਆਹ ਜਿਵੇਂ ਟੈਨ ਬਰਾਊਨ ਆ ਗਿਆ ਜੀ, ਆਹ ਵੀ ਬਹੁਤ ਵਧੀਆ, ਇਹ ਵੀ ਸਾਊਥ ਦਾ ਹੀ ਕਲਰ ਹੈ, ਟੈਨ ਬਰਾਊਨ, ਬਹੁਤ ਵਧੀਆ ਕੁਆਲਿਟੀ ਹੈ।
ਹੂੰ ਅੱਛਾ ਜੀ,
ਇੱਕੋ ਹੀ ਲਾਟ, ਜਿੰਨਾ ਮਰਜ਼ੀ ਕੁਆਂਟੀਟੀ ਦੇ ਵਿੱਚ ਲੈਣਾ, ਸੋਚਣ ਦੀ ਤੁਹਾਨੂੰ ਲੋੜ ਨਹੀਂ ਵੀ ਮਿਲੂਗਾ ਕਿ ਨਹੀਂ ਮਿਲੂਗਾ, ਮਾਲ ਹਾਜ਼ਰ ਮਿਲੂਗਾ।
ਆ ਹਨੀ ਬਰਾਊਨ ਵਾਲਾ ਦਿਖਾ ਕਿੱਥੇ ਆਹ ਦੇਖ।
ਹਨੀ ਬਰਾਊਨ ਵੀ ਦਿਖਾਉਣੇ ਆ। ਹਨੀ ਬਰਾਊਨ ਤੋਂ ਪਹਿਲਾਂ ਆਹ ਆ ਗਿਆ ਕੈਡਬਰੀ ਕੋਟਾ ਗੰਡੂ, ਇਹ ਵੀ ਕਲਰ ਬਹੁਤ ਸੋਹਣਾ, ਇਹ ਵੀ ਸਾਊਥ ਦਾ ਹੀ ਕਲਰ ਹੈ ਜੀ।
ਹੂੰ
ਕੁਆਲਿਟੀ 'ਚ ਇੱਕ ਨੰਬਰ ਚੀਜ਼ ਤੁਹਾਨੂੰ ਪਤਾ ਲੱਗੂਗੀ ਵਾਕਈ ਚੀਜ਼ ਲੈਤੀ ਆਪਾਂ।
ਡਿਸਪਲੇ ਤੇ ਉਹ ਲੱਗਿਆ ਹੋਇਆ ਜਿਹਦੀ ਕੋਲੇ ਕੁਆਂਟੀਟੀ ਹੈਗੀ ਆ, ਦੂਜਾ ਲਾਇਆ ਹੀ ਨਹੀਂ।
ਫੁੱਲ ਕੁਆਂਟੀਟੀ ਮਿਲੂਗੀ, ਕੋਈ ਦਿੱਕਤ ਨਹੀਂ।
ਹੂੰ
ਮਾਲ ਦੇ ਵਿੱਚ ਤੁਹਾਨੂੰ ਸੋਚਣ ਦੀ ਲੋੜ ਨਹੀਂ ਵੀ ਆਪਾਂ ਉੱਥੇ ਜਾ ਰਹੇ ਹਾਂ ਮਾਲ ਮਿਲੂਗਾ ਕਿ ਨਾ ਮਿਲੂਗਾ, ਹਰ ਟਾਈਮ ਤੁਹਾਨੂੰ ਮਾਲ ਹਾਜ਼ਰ ਮਿਲੂਗਾ।
ਹਾਂ
ਆਹ ਹਨੀ ਬਰਾਊਨ ਆ ਗਿਆ ਜੀ, ਓਰੀਜਨਲ ਕਲਰ ਹੈ ਬਿਲਕੁਲ, ਬਰੀਕ ਦਾਣੇ ਦਾ, ਹਜ਼ਾਰ ਚੋਂ ਹਜ਼ਾਰ ਪਰਸੈਂਟ ਓਰੀਜਨਲ, ਕੁਆਲਿਟੀ ਦੀ ਜ਼ਿੰਮੇਵਾਰੀ।
ਹੂੰ ਹੂੰ
ਆਪਾਂ ਜਿਹੜਾ ਸਟੀਲ ਗ੍ਰੇ ਦਿਖਾਇਆ ਸੀ, ਆਹ ਸਟੀਲ ਗ੍ਰੇ ਦਾ ਪਲੇਨ ਆ ਗਿਆ ਸਾਹਮਣੇ, ਆ ਜਾਓ।
ਯਾਰ ਓਹੋ ਯਾਰ, ਇਹਨੇ ਨਾਂ ਚੇਤੇ ਰਹਿ ਜਾਂਦੇ ਆ ਯਾਰ ਤੁਹਾਨੂੰ।
ਨਾ ਤਾਂ ਚੇਤੇ ਰਹਿਣੇ ਆ ਜੀ, ਫੇਰ ਹੀ ਆ।
ਹੈਂ, ਆਹ ਦੇਖ ਤਾਂ ਸਹੀ ਪ੍ਰੀਤ, ਹਰੇਕ ਪੱਥਰ ਦਾ ਅਲੱਗ ਨਾਂ ਹੈ।
ਆਹ ਪਲੇਨ ਆ ਗਿਆ ਜੀ,
ਲੈ ਦੇਖ ਯਾਰ, ਕੁਦਰਤੀ ਚੀਜ਼ ਕੁਦਰਤੀ ਹੁੰਦੀ ਹੈ, ਇੱਕ ਗੱਲ ਹੈਗੀ ਆ ਹਨਾ।
ਕੁਦਰਤੀ ਚੀਜ਼ ਹੈ ਜੀ, ਨੈਚੁਰਲ ਚੀਜ਼ ਹੈ ਇਹ।
ਹਾਂ
ਇਹ ਜਿੰਨੇ ਵੀ ਆਪਾਂ ਤੁਹਾਨੂੰ ਬਲੋਕ ਦਿਖਾ ਰਹੇ ਆ, ਆਪਾਂ ਸਾਰੇ ਬਲੋਕ ਖਰੀਦਦੇ ਆ, ਕਟਵਾਉਣੇ ਵੀ ਆਪਾਂ ਆਪ ਆ।
ਜੀ ਜੀ
ਤੁਹਾਨੂੰ ਵੀਡੀਓ ਦੇ ਵਿੱਚ ਉਹ ਚੀਜ਼ ਦਿਖਾਵਾਂਗੇ ਵੀ ਬਲੋਕ ਐਂ ਖਰੀਦਦੇ ਆ ਉੱਥੋਂ, ਸਾਰੇ ਕਟਵਾ ਕੇ ਕਟਰ ਚੱਲਦੇ ਆ, ਆਪਾਂ ਕੱਟਿਆ ਕਟਾਇਆ ਮਾਲ ਨਹੀਂ ਲਿਆਉਂਦੇ।
ਜੀ।
ਉਸੇ ਕਰਕੇ ਮੇਨ ਕਾਰਨ ਹੈ ਵੀ ਤੁਹਾਨੂੰ ਪੜਤਾ ਪਊਗਾ, ਬਹੁਤ ਜ਼ਿਆਦਾ ਪੜਤਾ ਪਊਗਾ, ਥੋੜਾ ਮੋਟਾ ਨਹੀਂ ਪੜਤਾ ਪਊਗਾ, ਇਹ ਗੱਲ ਕਲੀਅਰ ਹੈ।
ਮਤਲਬ ਯਾਰ, ਮਤਲਬ ਇੱਕ ਗੱਲ ਆ ਵੀ ਖਾਨ ਚੋਂ ਨਿਕਲਿਆ, ਜੋ ਉੱਤੇ ਕਟਾਈ ਪਈ ਆ ਤੇ ਜਿਹੜਾ ਉੱਤੇ ਉਹਦੇ ਲੇਬਰ ਪਈ ਆ, ਠੀਕ ਆ ਨਾ, ਤੇ ਉਹਦੇ ਵਿੱਚ ਬੰਦਾ ਇੱਕ ਹੀ ਆਇਆ।
ਹਾਂ, ਖਾਨ ਚੋਂ ਨਿਕਲਿਆ ਉੱਥੇ ਹੀ ਬਸ ਲੇਬਰ ਪਈ ਹੈ ਤੇ ਜੈਨੂਨ ਮਾਰਜਨ ਤੇ ਬਸ ਬਸ ਸਿੰਗਲ ਬੰਦਾ ਓਨਲੀ ਖਾਨ ਚੋਂ ਨਿਕਲ ਕੇ ਸਿੱਧਾ ਕਟਿੰਗ ਹੋ ਕੇ ਮਾਲ ਸਿੱਧਾ ਇੱਥੇ ਆਉਣਾ ਗਡਾਊਨ 'ਚ।
ਹਾਂ ਹਾਂ, ਸਿੰਗਲ ਬੰਦਾ, ਉਹੀ ਬੰਦਾ ਜਿਹਨੇ ਖਾਨ ਚੋਂ ਸਿੱਧਾ ਖਰੀਦਿਆ ਵੀ ਜਿਹਦੇ ਉੱਪਰ ਕਟਿੰਗ ਪੈ ਗਈ ਆ ਤੇ ਇੱਕ ਜਿਹੜਾ ਰਸਤੇ ਵਾਲਾ ਟਰਾਂਸਪੋਰਟੇਸ਼ਨ ਪੈ ਗਈ।
ਰਾਸਤੇ ਵਾਲਾ ਟਰਾਂਸਪੋਰਟ ਦਾ ਜਿਹੜਾ ਖਰਚਾ, ਕੁਆਲਿਟੀ ਦਾ ਤੇ ਚੀਜ਼ ਦਾ ਤੇ ਰੇਟ ਦਾ ਤੁਹਾਨੂੰ ਪਤਾ ਲੱਗੂ।
ਹਾਂ
ਵਾਕਈ ਪੁੱਛੋ ਪ੍ਰਦੀਪ ਮਾਰਬਲ ਤੇ ਜਾ ਕੇ ਵੀ ਰੇਟਾਂ ਦਾ ਦਿਨ ਰਾਤ ਦਾ ਹੀ ਫਰਕ ਪੈ ਗਿਆ। ਇਹ ਵੀ ਸਾਊਥ ਦਾ ਕਲਰ ਹੈ, ਇਹ ਬਲੂ ਸ਼ੇਡ ਆ ਗਿਆ, ਇਹਦੇ ਵਿੱਚ ਬਲੂ ਕਲਰ ਆ ਗਿਆ ਜੀ।
ਜੀ, ਹੁੰਦੇ ਆ
ਟਾਇਲ ਦੇ ਵਿੱਚ ਸਾਰੇ ਸਾਈਜ਼ ਮਿਲਣਗੇ, ਦੋ ਬਾਈ ਚਾਰ ਵੀ ਮਿਲੂਗੀ, ਬੱਤੀ ਚੌਂਹਠ ਵੀ ਮਿਲੂਗੀ, ਛੇ ਬਾਈ ਚਾਰ ਵੀ ਮਿਲੂਗੀ।
ਜੀ।
ਕੋਈ ਆਪਾਂ ਫਰੰਟ ਦੇ ਐਲੀਵੇਸ਼ਨ ਲੈਣੇ ਆ ਬਾਰਾਂ ਅਠਾਰਾਂ, ਫੁੱਲ ਬੋਡੀ ਲੈਣੀ ਆ ਦੋ ਬਾਈ ਦੋ ਫਲੋਰ ਦੀ, ਪੋਰਚ the, A to Z ਚੀਜ਼ ਮਿਲੂਗੀ ਆਪਣੇ ਕੋਲ। ਇਹ ਦੋ ਬਾਈ ਚਾਰ ਦੇ ਵਿੱਚ ਡਿਜ਼ਾਈਨ ਆ ਗਈ ਜੀ।
ਮਤਲਬ ਹੂੰ ਆ ਦੇਖ ਪ੍ਰੀਤ, ਬਿਲਕੁਲ।
ਜੁਆਇੰਟਲੈਸ ਟਾਇਲ ਹੋਊਗੀ, ਜਿਵੇਂ ਮਰਜ਼ੀ ਇਹਨੂੰ ਕਹਿਣ ਦਾ ਮਤਲਬ ਜੋੜ ਦਾ ਵੀ ਤੁਹਾਨੂੰ ਪਤਾ ਨਹੀਂ ਲੱਗੂਗਾ ਇਹਦੇ।
ਹੂੰ
ਪੋਕਸੀ ਭਰੋ ਚਾਹੇ ਨਾ ਭਰੋ, ਪ੍ਰੀਮੀਅਮ ਦਾ ਮਾਲ ਹੋਊਗਾ ਇਹ।
ਇਹਦੇ ਇਹਦੇ 'ਚ ਵੀ ਕੋਈ ਰੇਟ ਦੇ ਦੇ ਕੋਈ ਘੈਂਟ ਜਾ ਕੋਈ।
ਰੇਟ ਇਹ 'ਚ ਵੀ ਤੁਹਾਨੂੰ ਦੇ ਦਿੰਦੇ ਆਪਾਂ, ਦੋ ਬਾਈ ਚਾਰ 'ਚ ਵੀ ਦੇ ਦਿੰਦੇ ਆ, ਬੱਤੀ ਚੌਂਹਠ 'ਚ ਵੀ ਦੇ ਦਿੰਦੇ ਆਪਾਂ ਤੁਹਾਨੂੰ ਰੇਟ।
ਹੂੰ ਕੋਈ ਦੱਸ ਦੇ, ਕੋਈ ਇੱਕ ਅੱਧਾ ਮਨ ਖੁਸ਼ ਕਰਨ ਵਾਲੀ ਗੱਲ ਕਰ ਦੇ।
ਮਨ ਖੁਸ਼ ਕਰਦੇ ਆ, ਆਜੋ ਤੁਹਾਨੂੰ ਛੇ ਬਾਈ ਚਾਰ ਤੇ ਲੈ ਕੇ ਚੱਲਦੇ ਆਪਾਂ।
ਚੱਲ ਆ ਜਾ, ਆ ਜਾ, ਹੈਂ, ਆ ਜਾ, ਵਿਖਾ ਦੇ ਸਾਨੂੰ ਕੋਈ ਵੈਰਾਈਟੀ। ਲਿਆ ਵਿਖਾ ਕੀ ਕਿੰਨਾ ਛੇ ਬਾਈ ਚਾਰ ਤੇਰਾ।
ਛੇ ਬਾਈ ਚਾਰ ਦੀ ਟਾਇਲ ਹੈ ਜੀ ਇਹ,
ਹਾਂ
ਬਹੁਤ ਵਧੀਆ ਡਿਜ਼ਾਈਨ ਹੈ ਇਹ। ਡਿਜ਼ਾਈਨ ਇਹਦੇ ਵਿੱਚ ਹੋਰ ਵੀ ਮਿਲ ਜੂਗਾ।
ਹੂੰ
ਰੇਟ ਇਹ ਬਾਜ਼ਾਰ ਦੇ ਵਿੱਚ ਤੁਸੀਂ ਜਾਓਗੇ ਸੱਠ ਪੈਂਹਠ ਸੱਤਰ ਰੁਪਈਏ ਜਮਾ ਨੋਰਮਲ ਹੈ, ਜਿਹੜੇ ਵੀਡੀਓ ਵੀ ਪਾਉਂਦੇ ਆ ਵੀ ਸੱਠ ਰੁਪਈਏ ਸੌ ਰੁਪਏ ਫੁੱਟ ਵਾਲੀ ਆ, ਸੱਠ ਲਾ ਦਾਂਗੇ, ਪਚਵੰਜਾ ਲਾ ਦਾਂਗੇ।
ਹੂੰ ਹੂੰ ਹੂੰ
ਆਪਾਂ ਓਨਲੀ ਤੁਹਾਨੂੰ ਇੱਕੋ ਹੀ ਰੇਟ ਤੇਤੀ ਰੁਪਈਏ ਲਾ ਦਾਂਗੇ।
ਛੇ ਬਾਈ ਚਾਰ ਦੇ ਵਿੱਚ
ਛੇ ਬਾਈ ਚਾਰ ਦੀ ਤੇਤੀ ਰੁਪਈਏ।
ਸਲਾਹ ਕਰ ਲਈਏ।
ਸਲਾਹ ਕਰ ਲਈ, ਓਕੇ ਹੈ ਜਮਾ, ਕੋਈ ਗੱਲ ਦੇ ਵਿੱਚ ਫਰਕ ਨਹੀਂ ਆਊਗਾ।
ਹੂੰ ਕਿੰਨੇ ਕਿੰਨੇ ਕ ਡਿਜ਼ਾਈਨ ਹੋਣਗੇ?
ਡਿਜ਼ਾਈਨ ਇਹ 'ਚ ਮਿਲ ਜਾਣਗੇ, ਡਿਜ਼ਾਈਨਾਂ ਦੀ ਕੋਈ ਦਿੱਕਤ ਨਹੀਂ। ਤੁਹਾਡਾ ਡਿਜ਼ਾਈਨ ਤੁਹਾਡੀ ਚੁਆਇਸ ਦਾ ਮਿਲੂਗਾ ਹੀ ਮਿਲੂਗਾ, ਕੋਈ ਦਿੱਕਤ।
ਛੇ ਫੁੱਟ ਦੀ ਟਾਇਲ ਆ।
ਛੇ ਫੁੱਟ ਬਾਈ ਚਾਰ ਫੁੱਟ।
ਹੂੰ
ਫਿਰ ਆ ਕਜਾਰੀਆ ਆ ਗਈ ਜੀ ਇੱਧਰ, ਕਜਾਰੀਆ ਦਾ ਸਟਾਕ ਫੁੱਲ ਮਿਲੂਗਾ ਤੁਹਾਨੂੰ।
ਕਜਾਰੀਆ ਤਾਂ ਫਿਰ ਆਪ ਆਪ ਦਾ ਸਟੈਂਡਰਡ ਆ ਜਿਹੜਾ ਬਹੁਤ ਟਾਈਲਾਂ ਦੇ ਵਿੱਚ ਹਾਈ ਲੈਵਲ ਤੇ ਰੱਖਦਾ ਹਨਾ।
ਆਹ ਕਜਾਰੀਆ ਦਾ ਡਿਜ਼ਾਈਨ ਆ ਗਿਆ ਜੀ। ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਜਾਰੀਆ ਦੀ ਆਪਣੇ ਕੋਲ ਡਿਸਟ੍ਰੀਬਿਊਟਰਸ਼ਿਪ ਹੈ।
ਜੀ।
ਕਜਾਰੀਆ ਆ ਗਈ ਜੀ ਬੱਤੀ ਚੌਂਹਠ।
ਹਾਂਜੀ।
ਇਹਦੇ ਵਿੱਚ ਕਲਰ ਬਹੁਤ ਮਿਲ ਜਾਣਗੇ ਤੁਹਾਨੂੰ, ਗਲੋਸੀ ਵੀ ਮਿਲ ਜੂਗੀ, ਕਾਰਵਿੰਗ ਵੀ ਮਿਲ ਜੂਗੀ, ਜਿਹੜੀ ਵੀ ਕਹੋਗੇ ਤੁਸੀਂ ਉਹੀ ਮਿਲ ਜੂਗੀ।
ਜੀ। ਮਤਲਬ ਜਿਹੜਾ ਆ ਗਿਆ ਯਾਰ, ਨਾਰਾਜ਼ ਹੋ ਕੇ ਨਹੀਂ ਮੁੜਨ ਦਿੰਦੇ।
ਨਾਰਾਜ਼ ਹੋ ਕੇ ਨਹੀਂ ਜਾਂਦਾ। ਕੁਆਲਿਟੀ ਇੱਕ ਤੋਂ ਇੱਕ ਪਈ ਹੈ, ਸਸਤੀ ਤੋਂ ਸਸਤੀ ਪਈ ਹੈ, ਮਹਿੰਗੀ ਤੋਂ ਮਹਿੰਗੀ ਪਈ ਹੈ।
ਜੀ
ਐ ਨਹੀਂ ਵੀ ਇਕੱਲੀ ਸਸਤੀ ਪਈ ਹੈ, ਚੰਗੀ ਕੁਆਲਿਟੀ, ਹਾਈ ਕੁਆਲਿਟੀ। ਜਿਹੜੀ ਸਸਤੀ ਵੀ ਹੋਊਗੀ ਉਹ ਵੀ ਕੁਆਲਿਟੀ ਵਧੀਆ ਹੋਊਗੀ। ਕੋਈ ਕਿਸੇ ਨੇ ਬ੍ਰਾਂਡ ਦੇ ਵਿੱਚ ਹੀ ਜਾਣਾ ਵੀ ਅਸੀਂ ਤਾਂ ਕਜਾਰੀ ਹੀ ਲਾਉਣੀ ਹੈ, ਕਜਾਰੀਆ ਦੇ ਵਿੱਚ ਤੁਹਾਨੂੰ ਸਿੰਗਲ ਚਾਰਜ ਵੀ ਮਿਲੂਗੀ, ਕਜਾਰੀਆ 'ਚ ਤੁਹਾਨੂੰ ਡਬਲ ਚਾਰਜ ਵੀ ਮਿਲੂਗੀ।
ਜੀ ਜੀ
ਆਹ ਜਿਵੇਂ ਡਬਲ ਚਾਰਜ ਆ ਗਈ,
ਜੀ ਹਾਂ,
ਆਹ ਡਬਲ ਲੇਅਰ ਆ ਗਈ। ਡਬਲ ਚਾਰਜ 'ਚ ਵੀ ਤੁਹਾਨੂੰ ਸਾਰੇ ਕਲਰ ਮਿਲ ਜਾਣਗੇ।
ਇਹ ਸਿੰਗਲ ਚਾਰਜ ਤੇ ਡਬਲ ਚਾਰਜ ਦਾ ਰੇਟ ਦਾ ਬਹੁਤ ਫਰਕ ਹੁੰਦਾ।
ਹਾਂ,
ਠੀਕ ਹੈ ਕਿ ਨਹੀਂ? ਟਾਇਲ ਉੱਡ ਗਈ ਹੁੰਦੀ ਹੈ।
ਟਾਇਲ ਉੱਡੀ ਹੋਊਗੀ, ਸਾਈਜ਼ ਸੇਮ ਹੋਊ। ਆਹ ਵੀ ਕਜਾਰੀਆ ਦਾ ਡਿਜ਼ਾਈਨ ਹੈ ਜੀ। ਡਿਜ਼ਾਈਨਾਂ ਦੀ ਤਾਂ ਕੋਈ ਦਿੱਕਤ ਹੀ ਨਹੀਂ ਜੀ। ਆਹ ਡਿਜ਼ਾਈਨ ਬਹੁਤ ਸੋਹਣਾ ਕਜਾਰੀਆ ਦਾ, ਕਾਰਵਿੰਗ ਕਲਰ ਹੈ, ਬਹੁਤ ਵਧੀਆ ਕਲਰ ਹੈ ਇਹ।
ਮਤਲਬ ਕਹਿਣ ਤੋਂ ਭਾਵ ਸੱਜਣੋ ਇਹ ਆ ਵੀ ਵੀਡੀਓ ਲੰਬੀ ਹੋ ਜਾਣੀ ਆ। ਅਸਲੀ ਗੱਲ ਇਹ ਹੈਗੀ ਆ ਵੀ ਜੇ ਇਹ ਬੰਦੇ ਕੋਲੇ ਤੁਸੀਂ ਆਉਂਗੇ ਨਾ, ਚਾਹੇ ਤੁਸੀਂ ਐਲੀਵੇਸ਼ਨ ਲੈਣਾ, ਚਾਹੇ ਤੁਸੀਂ ਟਾਇਲ ਲੈਣੀ ਆ, ਚਾਹੇ ਤੁਸੀਂ ਪੱਥਰ ਲੈਣਾ, ਚਾਹੇ ਤੁਸੀਂ ਸੱਜਣੋਂ ਆਏ ਆ ਅਸਲ ਦੇ ਵਿੱਚ ਆਊਟਲੈਟ 'ਚ ਭੁੱਚੋ ਕੱਪੜੇ ਲੈਣ, ਤੁਸੀਂ ਇਹ ਬੰਦੇ ਕੋਲੇ ਗੇੜਾ ਮਾਰ ਕੇ ਜਾਓਗੇ ਤਾਂ ਤੁਸੀਂ ਜਾਂ ਤੁਹਾਡਾ ਰਿਸ਼ਤੇਦਾਰ ਖੁਸ਼ ਕਰਕੇ ਭੇਜੂਗਾ ਇਹ ਸੱਜਣ। ਲੈ ਵੇਖੋ ਡਿਜ਼ਾਈਨ,
ਡਿਜ਼ਾਈਨਾਂ ਦੀ ਕੋਈ ਦਿੱਕਤ ਨਹੀਂ ਜੀ,
ਕਰੋ ਗੱਲ, ਹੈਂ ਕਰੋ ਗੱਲ। ਹੈ ਡਿਜ਼ਾਈਨ ਪਿਆ ਨਾ ਆਲਾ ਆ, ਸਭ ਤੋਂ ਕਮਾਲ ਆ। ਤੁਹਾਨੂੰ ਇਹ ਬੰਦਾ ਖੁਸ਼ ਕਰਕੇ ਭੇਜੂ। ਮਗਰਲੇ ਪਾਸੇ ਪ੍ਰਦੀਪ ਤੇਰੇ ਬਹੁਤ ਕਮਾਲ ਆ।
ਡਿਜ਼ਾਈਨ ਤਾਂ ਇੱਕ ਤੋਂ ਇੱਕ ਪਏ ਆ ਜੀ। ਹਾਲ
ਆ ਆਹ ਆਹ ਹੀ ਬਹੁਤ ਵਧੀਆ, ਆਹ ਵੀ ਬਹੁਤ ਸੋਹਣਾ, ਆਹ ਵੀ ਬਹੁਤ ਸੋਹਣਾ। ਮਤਲਬ ਯਾਰ ਕਮੀ ਨਹੀਂ ਕੋਈ। ਇਹ ਐਂ ਚ ਦਿਖਾਉਣ ਲੱਗ ਗਏ ਤਾਂ ਮੈਨੂੰ ਲੱਗਦਾ ਵੀ ਸਾਨੂੰ ਸਾਰੀ ਦਿਹਾੜੀ ਲੰਘ ਜੂਗੀ।
ਸਾਰੀ ਦਿਹਾੜੀ 'ਚ ਵੀ ਪੂਰੇ ਨਹੀਂ ਹੋਣੇ ਜੀ। ਡਿਜ਼ਾਈਨ, ਕੁਆਲਿਟੀ ਤੇ ਕੁਆਂਟੀਟੀ ਇੰਨੀ ਕੁ ਪਈ ਹੋਊਗੀ ਆਪਣੇ ਕੋਲ।
ਪਰਿਵਾਰ ਸਮੇਤ ਆਓ, ਗੇੜਾ ਦਿਓ, ਵੇਖੋ, ਤਸੱਲੀ ਕਰੋ। ਸੱਜਣ ਦਾ ਨੰਬਰ ਸਕਰੀਨ ਤੇ ਆ, ਡਾਇਲ ਕਰੋ, ਤੁਹਾਨੂੰ ਨਾਰਾਜ਼ ਹੋ ਕੇ ਮੋੜਨ ਨਹੀਂ ਦਿੰਦਾ।
ਐਲੀਵੇਸ਼ਨ ਸਾਰੇ ਮੇਲ ਦੇ ਮਿਲ ਜਾਣਗੇ, ਕੋਈ ਦਿੱਕਤ ਨਹੀਂ। ਫਰੰਟ ਐਲੀਵੇਸ਼ਨ,
ਹਾਂ, ਇਹ ਟਾਈਲਾਂ 'ਚ ਹੋ ਗਏ, ਇਹ ਫਰੰਟ ਐਲੀਵੇਸ਼ਨ ਟਾਈਲਾਂ ਵਾਲੇ ਹੋ ਗਏ ਹਨਾ ਬਾਈ?
ਹਾਂਜੀ, ਟਾਈਲਾਂ ਵਾਲੇ ਹੋ ਗਏ। ਇਹ ਬਾਦਰ ਬਾਥਰੂਮ ਟਾਇਲ ਆ ਗਈ ਸਾਰੀ।
ਉਹ ਉਧਰ ਸਟੋਨ ਵਾਲੇ ਸੀ। ਹੂੰ
ਡਿਜ਼ਾਈਨ ਇੱਕ ਤੋਂ ਇੱਕ ਮਿਲੂਗਾ।
ਪ੍ਰੀਤ ਕੱਟ ਲਾ ਓਏ।